ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹ ਤੁਹਾਨੂੰ ਕੀ ਲੱਗਦਾ ਵੀ ਪਿਛਲੇ ਦਿਨਾਂ ਜਿਹੜਾ ਪ੍ਰਚਾਰ ਕਰਕੇ ਗਏ ਕਿਹੜੀ ਪਾਰਟੀ ਦੇ ਹੱਕ 'ਚ ਕਰਕੇ?
ਉਹ ਮੇਰੇ ਐਸੇ ਹੱਕ ਕਰਕੇ ਗਏ, ਮੇਰਾ ਬੜਾ ਫਾਇਦਾ ਕਰਕੇ ਗਏ। ਮੈਂ ਤਾਂ ਕਹਿੰਦਾ ਇਦਾਂ ਦੀ ਸਟੇਟਮੈਂਟਾਂ ਹੋਰ ਦਿਓ, ਮੈਨੂੰ ਵਧੀਆ ਲੱਗਦਾ ਪਿਆ ਸਗੋਂ ਤੁਹਾਡੀ ਸਟੇਟਮੈਂਟਾਂ ਸੁਣ ਕੇ।
ਸੰਗਤਾਂ ਪੈਸਾ ਪੂਸਾ ਭੇਜ ਰਹੀਆਂ?
ਨਹੀਂ ਨਹੀਂ,
ਕਹਿੰਦੇ ਖੜੇ ਤਾਂ ਹੋਏ ਸਨੀ ਕੇ ਪਰਿਵਾਰ ਦੇ ਪੈਸਾ ਹੀ ਬਣਾਉਣਾ। ਚਲੋ ਤੁਸੀਂ ਆਪਦੇ ਆਪ ਨੂੰ ਪਹਿਲੇ ਨੰਬਰ ਤੇ ਮੰਨਦੇ ਹੋ, ਦੂਜੇ ਨੰਬਰ ਵਾਲਾ ਦੱਸ ਦਿਓ। ਤਰਨਤਾਰਨ ਸ਼ਹਿਰ 'ਚ ਸਿਆਸੀ ਅਖਾੜਾ ਇੰਨਾ ਭਖਾਤਾ ਵੀ ਤੁਸੀਂ ਐਸਐਸਪੀ ਸਸਪੈਂਡ ਕਰਾ ਦਿੱਤਾ।
ਮੈਂ ਨਾ ਚੰਗਾ ਭਲਾ ਹੱਸ ਕੇ ਗਿਆ, ਮੈਂ ਨਾ ਹਾਸੀ ਮਜ਼ਾਕ ਕਰਕੇ ਗਿਆ ਸੁਖਦੇਵ ਵੀਰ, ਪਰ ਰਸਤੇ 'ਚ ਉਹਨੂੰ ਜਾ ਕੇ ਅੱਗ ਲਾਤੀ, ਉਹਦੀ ਗੱਡੀ ਨੂੰ ਵਿੱਚ ਇਹਨੂੰ ਸਾੜਤਾ ਮੁੰਡੇ ਨੂੰ। ਇਹ ਕੋਈ ਤਰੀਕਾ ਦੱਸੋ?
ਪਤਾ ਲੱਗਿਆ ਕੌਣ ਸੀ?
ਉਹ ਇਹੋ ਕਹਿ ਰਿਹਾ ਕਿ ਮੈਨੂੰ ਖਾਕੀ ਵਰਦੀ ਵਿੱਚ ਦੋ ਮੁਲਾਜ਼ਮ ਸੀ, ਉਹਨਾਂ ਨੇ ਮੈਨੂੰ ਰੋਕਿਆ ਤੇ ਉਹਨਾਂ ਵੱਲੋਂ ਸਾਰਾ ਮੇਰੇ ਤੇ ਅਟੈਕ ਕੀਤਾ।
ਸਨੀ ਨਾਲ ਗੱਲ ਹੁੰਦੀ ਹੁਣ ਲਗਾਤਾਰ, ਦੱਸਦੇ ਰਹਿੰਦੇ ਵੀ ਕੀ ਅਪਡੇਟ ਆ, ਕੀ ਸੰਗਤਾਂ ਦਾ ਪਿਆਰ ਮਿਲਦਾ ਕਿ ਨਹੀਂ?
ਡੇਲੀ ਡੇਲੀ ਫੋਨ ਆ ਰਿਹਾ। ਇਸ ਟਾਈਮ ਜਿਹੜੀ ਗੱਲ ਲੱਗੀ ਹੋਈ ਨਾ ਹੋਂਦ ਤੇ ਅੜੀ ਹੋਈ ਬਸ, ਤੇ ਸਿੱਖਾਂ ਦੀ ਹੋਂਦ ਹੈ ਇਸ ਟਾਈਮ। ਉਹਨਾਂ ਨੂੰ ਇਹ ਹੈ ਕਿ ਜੇ ਕਿਤੇ ਮਨਦੀਪ ਸਿੰਘ ਹਾਰ ਗਿਆ ਜਾਂ ਕੁਝ ਹੋ ਗਿਆ, ਸਾਰੀ ਉਮਰ ਪੰਥ ਦਾ ਮਿਹਣਾ ਨਹੀਂ ਸਾਡੇ ਸਿਰ ਤੋਂ ਜਾਣਾ।
ਧਮਕੀ ਆਈ ਹੈ ਕੋਈ, ਮਤਲਬ ਵੀ ਘਰੇ ਬੈਠ ਜਾ ਨਹੀਂ ਤਾਂ ਐਂ ਕਰਦੇ?
ਮੈਨੂੰ ਆਈ ਹੈ ਧਮਕੀ, ਮੈਂ ਕੋ ਆਈ ਮੈਨੂੰ ਸਾਫ਼ ਕਹਿੰਦੇ ਕਿ ਯਾਰ ਤੂੰ ਘਰੇ ਬਹਿ ਜਾ ਕੇ ਆਪਣੇ, ਹਨਾ, ਤੂੰ ਆਪਣੇ ਬੱਚੇ ਬੁੱਚੇ ਵੇਚ, ਜੇ ਕੋਈ ਤੁਹਾਨੂੰ ਪੈਸੇ ਦਾ ਹੈਗਾ ਸਾਡੇ ਕੋਲ ਪੈਸੇ ਲੈ ਲਾ, ਹਨਾ, ਜੇ ਤੂੰ ਨਹੀਂ ਹਟਣਾ ਫਿਰ ਤੇ ਐਂਡ ਗੋਲੀ ਹੈ।
ਸਤਿ ਸ਼੍ਰੀ ਅਕਾਲ, ਮੈਂ ਗੁਰਪਾਲ, ਤੁਸੀਂ ਮਿੱਟੀ ਨਾਲ ਜੁੜੇ ਹੋ। ਤਰਨਤਾਰਨ ਦੇ ਵਿੱਚ ਚੋਣ ਅਖਾੜਾ ਬਿਲਕੁਲ ਭਖ ਗਿਆ ਤੇ ਜਦੋਂ ਖਾਸ ਤੌਰ ਤੇ ਜਿਮਨੀ ਚੋਣ ਹੁੰਦੀ ਹੈ ਨਾ, ਉਦੋਂ ਤਾਂ ਫਿਰ ਗੱਲ ਕਾਫੀ ਅੜ ਜਾਂਦੀ ਹੈ, ਕਿਉਂਕਿ ਸਰਕਾਰ ਦੀ ਵੀ ਇੱਕ ਤਰ੍ਹਾਂ ਦੀ ਜਿੱਦ ਹੁੰਦੀ ਹੈ ਵੀ ਸਰਕਾਰ ਹੁੰਦਿਆਂ ਜੇ ਇੱਕ ਸੀਟ ਹਾਰ ਗਏ ਤਾਂ ਸਰਕਾਰ ਵਾਸਤੇ ਮਤਲਬ ਨੱਕ ਡੁਬੋ ਕੇ ਮਰਨ ਵਾਲੀ ਗੱਲ ਹੋ ਜਾਂਦੀ ਹੈ, ਕਿਉਂਕਿ ਸਰਕਾਰ ਫਿਰ ਹਰ ਹੀਲਾ ਵਰਤਦੀ ਹੈ। ਕਈ ਥਾਵਾਂ ਤੇ ਧੱਕੇ ਵੀ ਹੋ ਜਾਂਦੇ ਨੇ। ਇਸ ਵਾਰੀ ਇੱਥੇ ਵੀ ਖਦਸ਼ਾ ਜਤਾਇਆ ਜਾ ਰਿਹਾ, ਜਿਹੜੇ ਦੂਜੀ ਪਾਰਟੀਆਂ ਦੇ ਕੈਂਡੀਡੇਟ ਨੇ ਉਹਨਾਂ ਨੂੰ ਵੀ ਇਹ ਡਰ ਹੈ ਕਿ ਆਮ ਆਦਮੀ ਪਾਰਟੀ ਕਿਤੇ ਧੱਕਾ ਨਾ ਕਰ ਦੇਵੇ ਕੋਈ ਸਾਡੇ ਨਾਲ। ਤੇ ਸਭ ਤੋਂ ਜ਼ਿਆਦਾ ਚਰਚਿਤ ਇਸ ਚੋਣ ਦੇ ਵਿੱਚ ਇਹ ਚੀਜ਼ ਰਹੀ ਹੈ ਕਿ ਇੱਥੇ ਵਾਰਿਸ ਪੰਜਾਬ ਦੇ ਵੱਲੋਂ ਇੱਕ ਕੈਂਡੀਡੇਟ ਖੜਾ ਕੀਤਾ ਗਿਆ ਔਰ ਕੈਂਡੀਡੇਟ ਵੀ ਕਿਸੇ ਆਮ ਪਰਿਵਾਰ ਤੋਂ ਨਹੀਂ, ਉਹ ਸਿੱਖ ਪੰਥ ਵਾਸਤੇ ਬਹੁਤ ਖਾਸ ਪਰਿਵਾਰ ਤੋਂ ਹੈ, ਕਿਉਂਕਿ ਸੰਦੀਪ ਸਿੰਘ ਸੰਨੀ ਜਿਨ੍ਹਾਂ ਨੇ ਕੌਮ ਦੇ ਹਿਸਾਬ ਦੇ ਨਾਲ ਕੌਮ ਨੂੰ ਇਹ ਲੱਗਦਾ ਕਿ ਸੰਦੀਪ ਸਿੰਘ ਸੰਨੀ ਨੇ ਸਾਡੇ ਵਾਸਤੇ ਬਹੁਤ ਵੱਡੇ ਦੋ ਕਾਰਜ ਕੀਤੇ ਨੇ, ਇੱਕ ਸੂਬਾ ਸਰਹੰਦ ਨੂੰ ਜੇਲ੍ਹ ਦੇ ਵਿੱਚ ਮਾਰ ਮੁਕਾਇਆ ਔਰ ਇੱਕ ਸੁਧੀਰ ਸੂਰੀ ਦਾ ਸੋਧਾ ਲਾਇਆ, ਜਿਹੜਾ ਆਮ ਤੌਰ ਤੇ ਸਿੱਖਾਂ ਦੇ ਖਿਲਾਫ ਬੋਲਦਾ ਸੀ। ਸੰਦੀਪ ਸਿੰਘ ਦੇ ਬ੍ਰਦਰ ਮਨਦੀਪ ਸਿੰਘ ਸਾਡੇ ਨਾਲ ਨੇ ਜਿਹੜੇ ਚੋਣ ਲੜ ਰਹੇ ਨੇ ਤੇ ਹੋ ਸਕਦਾ ਕੁਝ ਦਿਨਾਂ ਦੇ ਵਿੱਚ ਇਹ ਐਮਐਲਏ ਵੀ ਹੋਣ। ਬਹੁਤ ਬਹੁਤ ਸਵਾਗਤ ਹੈ ਬਾਈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਚੱਲ ਰਿਹਾ ਕੰਮ ਕਾਰ? ਆਪਾਂ ਮਿਲੇ ਸੀ ਕੁਛ ਮਹੀਨਾ, ਇੱਕ ਮਹੀਨਾ ਵੀ ਨਹੀਂ ਹੋਇਆ ਹੈ ਤਾਂ 20 ਕੁ ਦਿਨ ਪਹਿਲਾਂ ਮਿਲੇ ਸੀ, ਤੇ ਉਦੋਂ ਨਾਲੋਂ ਤੇ ਹੁਣ ਨਾਲੋਂ ਤੁਹਾਡੇ ਨੋਟ 'ਚ ਵੀ ਫਰਕ ਪੈ ਗਿਆ, ਵਾਹਵਾ ਚਮਕਣ ਲੱਗ ਗਏ।
ਇਹ ਵੇਖੋ ਜੀ, ਥੱਲੇ ਗਰਾਊਂਡ ਤੇ ਪਿਆਰ ਮਿਲਦਾ ਜਦੋਂ, ਉਦੋਂ ਆਟੋਮੈਟਿਕਲੀ ਕੋਈ ਵੀ ਹੋਵੇ ਐਨਰਜੀ ਵੀ ਮਿਲਦੀ ਹੈ ਤੇ ਚਿਹਰਾ ਵੀ ਚਮਕਣਾ ਸ਼ੁਰੂ ਹੋ ਜਾਂਦਾ। ਤੇ ਜੇ ਥੱਲੇ ਪਿਆਰ ਹੀ ਨਾ ਮਿਲਿਆ ਹੋਵੇ ਤੇ ਚਿਹਰੇ ਮੁਰਝਾ ਜਾਂਦੇ ਨੇ। ਪਰ ਸਾਡੇ ਚਿਹਰੇ ਖਿੜੇ ਪਏ ਜੀ, ਪਹਿਲਾਂ ਵੀ ਤੇ ਅੱਜ ਵੀ ਖਿੜੇ ਪਏ ਜੀ ਚਿਹਰੇ।
ਅੱਜ ਰੋਡ ਸ਼ੋਅ ਕੱਢਿਆ ਤੁਸੀਂ, ਬਹੁਤ ਤਕੜਾ ਕਹਿੰਦੇ।
ਬਹੁਤ ਜ਼ਬਰਦਸਤ ਸੀ, ਬਹੁਤ ਜ਼ਬਰਦਸਤ, ਸੋਚ ਤੋਂ ਪਰੇ ਹੋ ਗਿਆ ਸੀ। ਮੈਂ ਸੋਚਿਆ ਨਹੀਂ ਕਿ ਇੰਨੀ ਸੰਗਤ ਆ ਜਾਏਗੀ। ਪਤਾ ਨਹੀਂ ਕਿੱਥੋਂ ਕਿੱਥੋਂ ਭਾਜੀ ਹੁੰਮ ਹੁਮਾ ਕੇ ਸੰਗਤਾਂ ਆ ਰਹੀਆਂ, ਮਤਲਬ ਪੰਜਾਬ ਦੇ ਬਾਹਰੋਂ ਵੀ ਸੰਗਤਾਂ ਆ ਗਈਆਂ। ਮੈਂ ਤੇ ਹੈਰਾਨ ਹੋ ਗਿਆ, ਇੰਨਾ ਪਿਆਰ ਕਰਦੀਆਂ ਸੰਗਤਾਂ। ਕਈਆਂ ਨੇ ਕਹਿ ਲਓ ਕਿ ਵੀਰ ਭਰਾਵਾਂ ਨੇ ਗੁਰਦੁਆਰੇ ਸਾਹਿਬ ਵਿੱਚ ਮਤਲਬ ਕਿ ਅਰਦਾਸ ਪਾਠ ਰਖਾਣੇ ਸ਼ੁਰੂ ਕਰਤੇ, ਅਰਦਾਸ ਬੇਨਤੀ ਸ਼ੁਰੂ ਹੋ ਗਈਆਂ। ਮੇਰੇ ਕੋਲ ਕੱਲ੍ਹ ਵੀਰ ਇੱਕ ਆਇਆ ਕਿ ਮੇਰੇ ਕੋਲ ਪਰਚੀ ਵੀ ਉਹਦੀ ਪਈ, ਉਹਨੇ ਪਰਚੀ ਵਿਖਾਈ, ਕਹਿੰਦਾ ਵੇਖੋ ਮਨਦੀਪ ਸਿੰਘ ਤੁਹਾਡੀ ਮੈਂ ਅਰਦਾਸ ਬੇਨਤੀ ਕਰਕੇ ਆਇਆ ਹਜ਼ੂਰ ਸਾਹਿਬ ਦੇ ਉੱਤੇ, ਤੁਸੀਂ ਚੜ੍ਹਦੀ ਕਲਾ ਰਹੋ, ਤੁਹਾਡੀ ਜਿੱਤ ਹੋਵੇ। ਫਿਰ ਯੂਕੇ ਦੀ ਸੰਗਤਾਂ ਦੇ ਫੋਨ ਆ ਰਹੇ ਕਿ ਹਰ ਗੁਰਦੁਆਰੇ ਵਿੱਚ ਆਪਾਂ ਅਨਾਉਂਸਮੈਂਟ ਕਰਦੇ ਪਏ ਮਨਦੀਪ ਸਿੰਘ ਕਿਸੇ ਹਾਲਤ ਵਿੱਚ ਜਿੱਤਣਾ ਬਹੁਤ ਜ਼ਰੂਰੀ ਹੈ, ਇਹ ਪੰਥ ਦੀ ਲੜਾਈ ਹੈ। ਇੰਨਾ ਪਿਆਰ, ਮੈਂ ਤਾਂ ਸੋਚ ਕੇ ਹੈਰਾਨ ਹੋ ਗਿਆ ਕਿ ਸੰਗਤਾਂ ਇੰਨੀਆਂ ਪਿਆਰ ਕਰਦੀਆਂ ਨੇ, ਇਸ ਪਰ ਪਰੇ ਆ ਸੋਚ ਤੋਂ ਵੀ।
ਨਹੀਂ ਫਿਰ ਜਦੋਂ ਬੰਦੇ ਨੂੰ ਐਂ ਕਈ ਵਾਰੀ ਪਿਆਰ ਤਾਂ ਮਿਲ ਜਾਂਦਾ, ਫਿਰ ਉਹ ਇਲੈਕਸ਼ਨ 'ਚ ਉਹਨਾਂ ਨੇ ਕੋਈ ਚੀਜ਼ ਨਹੀਂ ਲੁਕੀ ਹੋਈ, ਇਲੈਕਸ਼ਨ 'ਚ ਬੰਦਾ ਪੈਸੇ ਪਿੱਛੋਂ ਹਾਰ ਜਾਂਦਾ, ਫਿਰ ਸੰਗਤਾਂ ਪੈਸਾ ਪੂਸਾ ਭੇਜ ਰਹੀਆਂ ਨੇ, ਕਹਿੰਦੇ ਖੜੇ ਤਾਂ ਹੋਏ ਸਨੀ ਕੇ ਪਰਿਵਾਰ ਦੇ ਪੈਸੇ ਹੀ ਬਣਾਉਣਾ ਕਹਿੰਦੇ।
ਨਹੀਂ ਨਹੀਂ ਨਾ ਜੀ ਨਾ, ਪੈਸੇ ਦਾ ਲਾਲਚ ਹੈਗਾ ਹੀ ਨਹੀਂ, ਪੈਸੇ ਦਾ ਸੋਚਿਆ ਹੀ ਨਹੀਂ ਕਦੀ, ਨਾ ਸੋਚਣਾ, ਕਿਉਂਕਿ ਪਰਿਵਾਰ ਦੇ ਬੈਕਗ੍ਰਾਉਂਡ ਚੈੱਕ ਕਰੀਏ ਨਾ, ਚੰਗੇ ਭਲੇ ਪਰਿਵਾਰ ਚੋਂ ਸੀ, ਹਨਾ, ਇਹ ਭੁੱਖੇ ਨੰਗੇ ਪਰਿਵਾਰ ਚੋਂ ਨਹੀਂ ਜਿਹੜਾ ਕਿ ਪੈਸੇ ਲੈਣ ਪਿੱਛੇ ਆਪਾਂ ਇਲੈਕਸ਼ਨ ਲੜਨ ਦੇ, ਇਹ ਚੀਜ਼ ਨਾ ਸੋਚੀ ਨਾ ਮਨ 'ਚ ਕਦੀ ਲੈ ਕੇ ਆਣੀ, ਹਨਾ। ਪਰਿਵਾਰ ਦਾ ਕੰਮ ਕਾਰ ਚੱਲਦਾ ਪਿਆ, ਦਾਲ ਫੁਲਕਾ ਬਹੁਤ ਸੋਹਣਾ ਮਿਲਦਾ ਪਿਆ, ਇਹ ਚੀਜ਼ ਜ਼ਿੰਦਗੀ ਦੀ ਸੋਚੀ ਨਹੀਂ ਇਹ ਚੀਜ਼ ਵੱਲੋਂ।
ਤੇ ਮੁਕਾਬਲਾ ਕਿਹਨਾਂ ਨਾਲ ਮੰਨਦੇ ਹੋ? ਕਹਿੰਦੇ ਹਰਮੀਤ ਸਿੰਘ ਜਿਹੜੇ ਹਰਮੀਤ ਸਿੰਘ ਸੰਧੂ ਜਿਹੜੇ ਆਮ ਆਦਮੀ ਪਾਰਟੀ ਦੇ, ਤੇ ਤੁਹਾਡਾ ਮੁਕਾਬਲਾ ਲੋਕ ਕਹਿੰਦੇ, ਅਸੀਂ ਸਰਵੇ ਵੀ ਕੀਤਾ ਵੀ ਇਹਨਾਂ ਦੋਨਾਂ ਦਾ ਆਪਸ 'ਚ ਮੁਕਾਬਲਾ ਹੈ। ਤੇ ਹਰਮੀਤ ਸਿੰਘ ਦਾ ਚਲੋ ਰਿਕਾਰਡ ਕਿਸੇ ਤਰ੍ਹਾਂ ਦਾ ਵੀ ਰਿਹਾ, ਪਰ ਉਹਨਾਂ ਦੀ ਜਿਹੜੀ ਆਪਦੀ ਵੋਟ ਬਹੁਤ ਜ਼ਿਆਦਾ ਹੈ, ਤੇ ਇਹ ਚੀਜ਼ ਨੁਕਸਾਨ ਨਹੀਂ ਕਰੂਗੀ?
ਮੈਨੂੰ ਇਹ ਨਹੀਂ ਸਮਝ ਲੱਗਦੀ ਜਿਹੜੇ ਕਹਿੰਦੇ ਆਪ ਦੀ ਵੋਟ ਬਹੁਤ ਜ਼ਿਆਦਾ, ਹਨਾ। ਸੁਣਨ 'ਚ ਤਾਂ ਮੈਨੂੰ ਇਹੋ ਹੈ 10 ਤੋਂ 15 ਸਾਲ ਹੋ ਗਏ ਉਹਨੂੰ ਰਾਜਨੀਤੀ ਕਰਦੇ ਨੂੰ, ਹਰਮੀਤ ਸੰਧੂ ਨੂੰ, ਹਨਾ। ਪਹਿਲਾਂ ਅਕਾਲੀ ਦਲ 'ਚ ਸੀ, ਹੁਣ ਆਪ 'ਚ ਆਏ, ਹਨਾ। ਮੈਨੂੰ ਇਹ ਨਹੀਂ ਸਮਝ ਲੱਗਦੀ 10 ਤੋਂ 15 ਸਾਲ 'ਚ ਵਿਖਾਓ ਤਰਨਤਾਰਨ ਹਲਕੇ ਦਾ ਕੋਈ ਵਿਕਾਸ ਕੀਤਾ ਹੋਵੇ ਜਿਹੜੀ ਵੋਟ ਮਿਲ ਜਾਣੀ ਹੁਣ ਐਤਕੀ, ਹਨਾ। ਹੁਣ ਪਹਿਲਾਂ ਵੋਟਾਂ ਮਿਲਦੀਆਂ ਹੁੰਦੀਆਂ ਸੀ ਕਿ ਕਦੀ ਕਾਂਗਰਸੀ ਆਏ ਕਦੀ ਅਕਾਲੀ ਆ ਗਏ, ਹੁਣ ਉਸ ਤੋਂ ਬਾਅਦ ਬਦਲਾਅ ਲਿਆਂਦਾ ਉਹ ਵੀ ਭੈੜਾ। ਪਰ ਕਸ਼ਟ ਹੁਣ ਕੀ ਥੱਲੇ ਜਿਹੜੀ ਪਬਲਿਕ ਹੈ, ਲੋਕ ਨੇ, ਸੰਗਤਾਂ, ਉਹ ਹੁਣ ਕੀ ਕਹਿੰਦੇ ਆ ਵੀ ਕੰਮ ਵਿਖਾਓ ਤੇ ਕੰਮ ਕੀ ਕੀਤਾ 10-15 ਸਾਲਾਂ ਦੇ ਕੰਮ ਤੇ ਵਿਖਾਓ ਕੀਤਾ ਕੀ ਜੇ।
ਲੋਕ ਫਿਰ ਇਹ ਵੀ ਪੁੱਛਦੇ ਆ, ਕਹਿੰਦੇ ਜੀ ਸਿਮਰਨਜੀਤ ਸਿੰਘ ਮਾਨ ਨੂੰ ਵੀ ਜਿਤਾਤਾ ਸੀ, ਸਰਬਜੀਤ ਸਿੰਘ ਖਾਲਸੇ ਨੂੰ ਵੀ ਜਿਤਾਤਾ ਸੀ। ਸਰਬਜੀਤ ਖਾਲਸਾ ਕਹਿੰਦੇ ਲੋਕ ਸਭਾ 'ਚ ਹੀ ਨਹੀਂ ਗਿਆ, ਸਿਮਰਨਜੀਤ ਸਿੰਘ ਮਾਨ ਨੇ ਵੀ ਕੋਈ ਇਹੋ ਜਿਹਾ ਕੋਈ ਨੋਟੇਬਲ ਕੰਮ ਨਹੀਂ ਕੀਤਾ, ਤੇ ਫਿਰ ਹੁਣ ਅਸੀਂ ਇਸ ਬਦਲਾਅ ਤੋਂ ਵੀ ਡਰ ਗਏ ਕਹਿੰਦੇ।
ਦੇਖੋ ਜਿਹੜੇ ਸਿਮਰਨਜੀਤ ਸਿੰਘ ਮਾਨ ਸਾਹਿਬ ਹੀ ਵੇਖੋ ਪੰਥ ਵਾਸਤੇ ਉਹ ਖਲੋਤੇ, ਉਹ ਅੱਜ ਵੀ ਖਲੋਤੇ, ਉਹਨਾਂ ਦੀ ਲਕੀਰ ਤੇ ਮਤਲਬ ਆਪਣੀ ਪੂਰੀ ਖਲੋਤੇ, ਹਨਾ, ਪੈਰ ਤੇ। ਪਰ ਜਿਹੜੀ ਤੁਸੀਂ ਸਰਬਜੀਤ ਸਿੰਘ ਦੀ ਗੱਲ ਕਰਦੇ ਵੀ ਐਮਪੀ ਸਾਹਿਬ ਦੀ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉਹਨਾਂ ਨੂੰ ਬੋਲਣ ਫਿਰ ਕਿਉਂ ਨਹੀਂ ਦਿੰਦਾ ਪਿਆ। ਐਮਪੀ ਸਾਹਿਬ ਨੂੰ ਬੋਲਣ ਤਾਂ ਦਿਓ ਕਮ ਸੇ ਕਮ, ਉਹਨਾਂ ਮੈਂਬਰ ਆਫ ਪਾਰਲੀਮੈਂਟ ਹੈ, ਉਹਨਾਂ ਨੂੰ ਬੋਲਣ ਤਾਂ ਦਿਓ। ਕਦੀ ਬੋਲਣ ਤਾਂ ਦਿੰਦਾ ਨਹੀਂ ਪਿਆ ਉਹਨਾਂ ਨੂੰ, ਸਿਰਫ ਇਹੋ ਹੀ ਐਮਪੀ ਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ, ਬਾਕੀ ਸਾਰਿਆਂ ਨੂੰ ਮੌਕਾ ਮਿਲਦਾ ਪਿਆ। ਇਹਨਾਂ ਨਾਲ ਫਿਰ ਕਿਉਂ ਵਿਤਕਰਾ ਕਰਦੀਆਂ ਵੀ ਸਰਕਾਰਾਂ? ਕਿਤੇ ਨਾ ਕਿਤੇ ਸਰਕਾਰਾਂ ਦਾ ਦੋਸ਼ ਹੈ ਫਿਰ, ਤੇ ਐਮਪੀ ਸਾਹਿਬ ਦਾ ਦੋਸ਼ ਹੀ ਨਹੀਂ ਇਹਦੇ ਵਿੱਚ ਹੈਗਾ।
ਅੱਛਾ, ਤਾਂ ਤੁਹਾਡੀ ਪਾਰਟੀ, ਜਿਹੜੀ ਪਾਰਟੀ ਵੱਲੋਂ ਤੁਸੀਂ ਮੇਨਲੀ ਖੜੇ ਹੋਏ ਤਾਂ ਤੁਸੀਂ ਸਾਂਝੇ ਉਮੀਦਵਾਰ ਹੋ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਨੇ ਜਿਹੜੇ ਉਹ ਜੇਲ੍ਹ 'ਚ ਬੰਦ ਨੇ, ਐਮਪੀ ਵੀ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ?
ਨਹੀਂ, ਮੇਰੀ ਨਹੀਂ ਗੱਲ ਉਹਨਾਂ ਨਾਲ ਹੋਈ, ਉਹ ਫਾਦਰ ਸਾਹਿਬ ਦੀ ਉਹਨਾਂ ਦੀ ਗੱਲ ਹੋਈ, ਬਾਪੂ ਤਰਸੇਮ ਸਿੰਘ ਜੀ ਫੋਨ ਆਉਂਦਾ ਰਹਿੰਦਾ, ਉਹਨਾਂ ਨਾਲ ਗੱਲਬਾਤ ਹੁੰਦੀ ਰਹੀ।
ਸੰਦੇਸ਼ ਉਹਨਾਂ ਵੱਲੋਂ ਆਇਆ ਹੋਵੇ ਵੀ ਇਸ ਤਰੀਕੇ ਨਾਲ ਕਰੋ, ਜੇ ਪੁੱਛਦੇ ਰਹਿੰਦੇ ਆ, ਅਪਡੇਟ ਲੈਂਦੇ ਰਹਿੰਦੇ ਆ ਵੀ ਕੀ ਚੱਲ ਰਿਹਾ ਤਰਨਤਾਰਨ?
ਹਾਂਜੀ ਹਾਂਜੀ, ਉਹਨਾਂ ਦੇ ਫਾਦਰ ਸਾਹਿਬ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ। ਉਹ ਕਹਿੰਦੇ ਕਿ ਮਨਦੀਪ ਸਿੰਘ ਦਾ ਸਾਥ ਦਿਓ, ਪੂਰਾ ਫੁੱਲ ਸਪੋਰਟ ਕਰੋ, ਜਿਸ ਤਰ੍ਹਾਂ ਮੈਨੂੰ ਸਹਿਯੋਗ ਦਿੱਤਾ ਸੰਗਤਾਂ ਨੇ, ਉਸ ਤਰ੍ਹਾਂ ਮਨਦੀਪ ਸਿੰਘ ਨੂੰ ਸਹਿਯੋਗ ਕਰੋ।
ਮਨਪ੍ਰੀਤ ਆਲੀ ਵੀ ਆਏ ਫਿਰਦੇ ਸੀ ਕੱਲ ਪਰਸੋਂ ਤੁਹਾਡੇ ਕੋਲ?
ਹਾਂਜੀ ਹਾਂਜੀ, ਪੂਰਾ ਪੰਥ ਹੀ ਨਾਲ ਹੈ ਜੀ। ਮਤਲਬ ਹੁਣ ਤੁਹਾਨੂੰ ਮੈਂ ਕਿੰਨਾ ਕਿੰਨਾ ਦਾ ਨਾਂ ਲਵਾਂ, ਸਾਰਾ ਪੰਥ ਹੀ ਨਾਲ, ਅਲੀ ਸਾਹਿਬ ਵੀ ਆਏ ਨੇ, ਹੋਰ ਵੀ ਸਾਫੀ ਆਏ ਨੇ, ਪੁਨਰ ਸੁਜੀਤ ਸਾਰਾ ਨਾਲ ਹੀ ਹੈ ਜੀ।
ਤੇ ਤੁਹਾਨੂੰ ਜਿਵੇਂ ਮੈਂ ਪਹਿਲਾਂ ਸਵਾਲ ਆਪਣਾ ਵਿੱਚ ਰਹਿ ਗਿਆ ਸੀ, ਤੁਹਾਨੂੰ ਖੁਦ ਨੂੰ ਲੱਗਦਾ ਵੀ ਤੁਹਾਡਾ ਮੁਕਾਬਲਾ ਹਰਮੀਤ ਸੰਧੂ ਨਾਲ, ਆਮ ਆਦਮੀ ਪਾਰਟੀ ਨਾਲ?
ਨਾ ਜੀ ਨਾ, ਬਿਲਕੁਲ ਨਹੀਂ ਸੋਚਿਆ ਆਪਾਂ, ਨਾ ਕਦੀ ਸੋਚ, ਪਹਿਲੇ ਦਿਨ ਤੋਂ ਨਹੀਂ ਸੋਚਿਆ ਸੀ ਮੈਂ।
ਨਹੀਂ, ਹਰੇਕ ਹੀ ਕਹਿ ਦਿੰਦਾ ਕੈਂਡੀਡੇਟ, ਤੁਸੀਂ ਪ੍ਰੈਕਟੀਕਲ ਗੱਲ ਕਰੋ ਥੋੜੀ ਜਿਹੀ ਵੀ, ਇਹ ਦੱਸੋ ਵੀ ਕੋਈ ਬੰਦਾ ਤਾਂ ਤਿੰਨਾਂ ਚ ਲੱਗਦਾ ਹੋਊ। ਚਲੋ ਤੁਸੀਂ ਆਪਦੇ ਆਪ ਨੂੰ ਪਹਿਲੇ ਨੰਬਰ ਤੇ ਮੰਨਦੇ ਹੋ, ਦੂਜੇ ਨੰਬਰ ਵਾਲਾ ਦੱਸ ਦਿਓ।
ਇਹ ਤੁਸੀਂ ਡਿਫੀਕਲਟ ਜਿਹਾ ਕੁਐਸਚਨ ਪੁੱਛ ਲਿਆ, ਨਾ ਹੀ ਪੁੱਛੋ, ਮੈਂ ਤੇ ਕਹਿੰਦਾ ਚੰਗਾ ਰਹਿਣ ਦੋ, ਜਿਹੜਾ ਜਿੱਥੇ ਹੈਗਾ ਉਹਨੂੰ ਰਹਿਣ ਦੋ, ਆਪਾਂ ਹੀ ਕਿਸੇ ਨੂੰ ਕਹਿਣਾ ਕਿ ਤੂੰ ਇੱਥੇ ਹੈਗਾ, ਕਿਉਂ ਕਹੀਏ ਕਿਸੇ ਨੂੰ, ਇਹ ਚੱਲਣ ਦੋ ਇਸ ਤਰ੍ਹਾਂ ਹੀ ਹੈ ਜੀ।
ਤਰਨਤਾਰਨ ਸ਼ਹਿਰ ਚ ਸਿਆਸੀ ਅਖਾੜਾ ਇੰਨਾ ਭਖਾਤਾ ਵੀ ਤੁਸੀਂ ਐਸਐਸਪੀ ਸਸਪੈਂਡ ਕਰਾ
ਮੈਂ ਨਹੀਂ ਕਰਵਾਉਣਾ ਮੈਂ ਕੁਛ ਜੀ। ਵੇਖੋ, ਇਹ ਸਰਕਾਰਾਂ ਦਾ ਕਹਿ ਲਓ ਕਿ ਧੱਕੇਸ਼ਾਹੀਆਂ ਵਾ, ਹਨਾ। ਇੱਕ ਪਾਸੇ ਸਰਕਾਰਾਂ ਕਹਿ ਰਹੀਆਂ ਲੋਕਤੰਤਰ ਦੇਸ਼ ਹੈ ਆਪਣਾ, ਹਨਾ, ਫਿਰ ਲੋਕਤੰਤਰ ਹਰ ਕਿਸੇ ਨੂੰ ਹੱਕ ਹੈ ਯਾਰ ਵੋਟ ਪਾਉਣ ਦਾ, ਤੁਸੀਂ ਪ੍ਰੈਸ਼ਰ ਕਿਉਂ ਪਾਉਂਦੇ ਪਏ? ਨਜਾਇਜ਼ ਤੁਸੀਂ ਪਰਚੇ ਪਾਤੇ, ਨਜਾਇਜ਼ ਤੁਸੀਂ ਹਰ ਕਿਸੇ ਨੂੰ ਕਹੇ ਪੈਸੇ ਨਹੀਂ ਲੈਣੇ ਤੇ ਪਰਚੇ ਪਾ ਦੇਣੇ ਆ। ਜੇ ਉਹ ਪੈਸਿਆਂ ਵਾਲੇ ਪਾਸੇ ਮਨਾ ਕਰਦੇ ਫਿਰ ਪਰਚੇ ਤੋਂ ਆ ਜਾਂਦੇ, ਜੇ ਪਰਚੇ ਤੋਂ ਮਨਾ ਕਰਦੇ ਫਿਰ ਉਹਦੀ ਗੱਡੀ 'ਚ ਅੱਗ ਲਾ ਦਿੰਦੇ ਮੁੰਡੇ ਨੂੰ, ਜਿੰਦਾ ਹੀ ਬੰਦੇ ਨੂੰ ਸਾੜਤਾ ਇਹਨਾਂ ਨੇ। ਇਹ ਕੋਈ ਲੋਕਤੰਤਰ ਦੇਸ਼ ਹੈ?
ਕੱਲ ਤੁਹਾਡੇ ਮੁੰਡੇ ਦੀ ਇੱਕ ਗੱਡੀ ਨੂੰ ਅੱਗ ਲੱਗੀ, ਉਹ ਕੀ ਮਸਲਾ ਸੀ ਦੱਸਿਓ ਜ਼ਰਾ।
ਉਹ ਵੀ ਮੈਂ ਉਹ ਦੱਸ ਰਿਹਾ ਮੈਂ, ਸਰਕਾਰਾਂ ਵੇਖੋ ਇੰਨੀਆਂ ਧੱਕੇਸ਼ਾਹੀ ਤੇ ਆ ਚੁੱਕੀਆਂ ਕਿ ਇੱਕ ਮੁੰਡਾ ਨੌਜਵਾਨ ਜਾ ਰਿਹਾ ਆਪਣੇ ਘਰ ਸਾਰਾ ਕੰਮ ਕਾਰ ਮੁਕਾ ਕੇ, ਹਨਾ, 10 10:30 ਦਾ ਟਾਈਮ ਸੀ, ਮੇਰੇ ਨਾਲ ਚੰਗਾ ਭਲਾ ਹੱਸ ਖੇਡ ਕੇ ਗਿਆ, ਮੇਰੇ ਨਾਲ ਹਾਸੀ ਮਜ਼ਾਕ ਕਰਕੇ ਗਿਆ ਸੁਖਦੇਵ ਵੀਰ, ਪਰ ਰਸਤੇ 'ਚ ਉਹਨੂੰ ਜਾ ਕੇ ਅੱਗ ਲਾਤੀ, ਉਹਦੀ ਗੱਡੀ ਨੂੰ ਵਿੱਚ ਇਹਨੂੰ ਸਾੜਤਾ ਮੁੰਡੇ ਨੂੰ। ਇਹ ਕੋਈ ਤਰੀਕਾ ਦੱਸੋ?
ਪਤਾ ਲੱਗਿਆ ਕੌਣ ਸੀ?
ਉਹ ਇਹੋ ਕਹਿ ਰਿਹਾ ਕਿ ਮੈਨੂੰ ਖਾਕੀ ਵਰਦੀ ਵਿੱਚ ਦੋ ਮੁਲਾਜ਼ਮ ਸੀ, ਉਹਨਾਂ ਨੇ ਮੈਨੂੰ ਰੋਕਿਆ ਤੇ ਉਹਨਾਂ ਵੱਲੋਂ ਸਾਰਾ ਮੇਰੇ ਤੇ ਅਟੈਕ ਕੀਤਾ। ਇਹ ਵੀ ਹਾਂਜੀ ਹਾਂਜੀ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਚੀਜ਼ ਆਈ ਹੈ।
ਪੁਲਿਸ ਮੁਲਾਜ਼ਮ?
ਪਰ ਕਿਤੇ ਨਾ ਕਿਤੇ ਵੇਖੋ ਸਰਕਾਰਾਂ ਦੇ ਵਿੱਚ ਬਹੁਤ ਵੱਡਾ ਫੇਲੀਅਰ ਗਿਣਦਾ ਮੈਂ ਇਸ ਚੀਜ਼ ਨੂੰ ਕਿ ਯਾਰ ਆਪਾਂ ਇਹ ਵੀ ਕੰਮ ਤੇ ਉਤਰ ਆਏ ਹਾਂ।
ਨਹੀਂ, ਪਰ ਤੁਹਾਨੂੰ ਇਹ ਲੱਗਦਾ ਵੀ ਹੁਣ ਭਗਵੰਤ ਮਾਨ ਹਰ ਹਾਲਤ ਦੇ ਵਿੱਚ ਜਿੱਤਣਾ ਚਾਹੁੰਦਾ ਇੱਥੋਂ?
ਨਹੀਂ ਨਹੀਂ, ਜਿੱਤਣ ਜਿੱਤਣ ਦਾ ਲਾਗੇ ਛਾਗੇ ਨਜ਼ਰ ਨਹੀਂ ਆਉਣਾ, ਇਹ ਤੁਸੀਂ ਛੱਡ ਦਿਓ, ਜਿਹੜੇ ਮਰਜ਼ੀ ਹੀਲੇ ਵਰਤ ਲੈਣਾ ਭਾਵੇਂ ਜੋ ਮਰਜ਼ੀ ਕਰ ਦੇਣ। ਭਾਜੀ ਇੱਕ ਗੱਲ ਹੈ, ਹੁਣ ਤੁਸੀਂ ਹੋ, ਤੁਸੀਂ ਕਿਸੇ ਨੂੰ ਕਹੋ ਕਿ ਮੈਂ ਇਹਨੂੰ ਵੋਟ ਪਾਣੀ, ਕੋਈ ਧੱਕੇ ਨਾਲ ਥੋੜ੍ਹੀ ਤੁਹਾਨੂੰ ਕੋਈ ਕਹੇਗਾ ਯਾਰ ਤੂੰ ਇੱਧਰ ਹੀ ਪਾ। ਜੇ ਤੁਸੀਂ ਮਨਾ ਕਰੋ ਤੁਹਾਡੇ ਤੇ ਪਰਚੇ ਵੀ ਹੁੰਦੇ ਪਏ, ਤੁਹਾਨੂੰ ਡਰਾਉਂਦੇ ਪਏ, ਤੁਹਾਡੀਆਂ ਲੱਤਾਂ ਬਾਹਾਂ ਤੋੜਦੇ, ਇਹੋ ਜਿਹੇ ਕੰਮ ਕਰਦੇ ਪਏ। ਕਈਆਂ ਮੁੰਡਿਆਂ ਉੱਤੇ ਪਰਚੇ ਹੋ ਗਏ ਸਾਡੇ, ਮੈਨੂੰ ਸਾਰਾ ਪਤਾ ਮੈਨੂੰ ਲੱਗਦਾ ਪਿਆ। ਪਰ ਸਰਕਾਰਾਂ ਨੂੰ ਵੈਸੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਲੋਕਤੰਤਰ ਦੇਸ਼ ਹੈ। ਮੈਂ ਤੁਹਾਡੇ ਮਾਧਿਅਮ ਚੋਣ ਕਮਿਸ਼ਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਸ ਨੂੰ ਸਹੀ ਤਰ੍ਹਾਂ ਚੋਣ ਕਰਾਈ ਜਾਵੇ, ਕਿਸੇ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਜਿੱਥੇ ਕਿਸੇ ਦਾ ਦਿਲ ਉੱਥੇ ਉਹਨੂੰ ਵੋਟ ਪਾਵੇ।
ਅੱਛਾ, ਗਰਮ ਖਿਆਲੀਆਂ ਨੂੰ ਨਾ ਇੱਕ ਚੀਜ਼ ਦਾ ਫਾਇਦਾ ਹੋ ਜਾਂਦਾ ਹੁੰਦਾ ਵੀ ਗਰਮ ਖਿਆਲੀਆਂ ਵਾਸਤੇ ਲੋਕ ਵੋਟ ਪਾ ਦਿੰਦੇ ਹੁੰਦੇ ਆ, ਪਰ ਉਹ ਸਾਹਮਣੇ ਨਹੀਂ ਤੁਰਦੇ ਹੁੰਦੇ ਤੇ ਤੁਰੇ ਕਿਸੇ ਹੋਰ ਨਾਲ ਫਿਰਦੇ ਹੁੰਦੇ। ਤੇ ਇਹੋ ਜਿਹੇ ਲੋਕ ਹੈਗੇ ਆ, ਵੋਟਾਂ ਹੈਗੀਆਂ ਇਹੋ ਜਿਹੀਆਂ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਲੱਗਦਾ ਵੀ ਆਹ ਬੰਦਾ ਤੁਰਦਾ ਨਹੀਂ ਪਰ ਵੋਟ ਮੈਨੂੰ ਪਾਊ?
ਇਹ ਭਾਈ ਤੁਸੀਂ ਸਵਾਲ ਨਾ ਬੜਾ ਇਹੋ ਜਿਹਾ ਪੁੱਛ ਲਿਆ। 100 ਵਿੱਚੋਂ ਮੈਂ ਕਹਿੰਦਾ ਜੀ 90% ਲੋਕ ਇਹੋ ਜਿਹੇ ਨੇ ਜਿਹਨਾਂ ਝੰਡੇ ਵੀ ਕਾਂਗਰਸੀਆਂ ਦੇ ਲਾਏ ਆ, ਅਕਾਲੀਆਂ ਦੇ ਲਾਏ, ਝਾੜੂਆਂ ਦੇ ਲਾਏ। ਉਹ ਕਹਿੰਦੇ ਕਹਿੰਦੇ ਲੱਗੇ ਰਹਿਣ ਦਾ ਕੋਈ ਚੱਕਰ ਨਹੀਂ, ਵੋਟਾਂ ਤੁਹਾਡੇ ਵੱਲ ਹੀ ਆ, ਇਹਨਾਂ ਵੱਲ ਨਾ ਵੇਖੋ ਤੁਸੀਂ।
ਮਾਨ ਨੇ ਝਾੜੂ ਵਾਲਿਆਂ ਨੂੰ ਸਿਖਾਇਆ ਸੀਗਾ ਵੀ ਤੁਸੀਂ ਪੈਸੇ ਕਿਤੋਂ ਹੋਰ ਤੋਂ ਲੈ ਲਓ, ਐਤਕੀ ਫਿਰ ਝਾੜੂ ਵਾਲਿਆਂ ਨਾਲ ਐਂ ਕਰਨੀ ਹੈ।
ਹੋਣਾ ਹੀ ਇਸ ਤਰ੍ਹਾਂ, ਵੇਖ ਲਓ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ। ਅਸੀਂ ਇੱਕੋ ਗੱਲ ਸਾਰਿਆਂ ਨੂੰ ਕਹਿੰਦੇ ਪਏ, ਪੈਸਾ ਦੇਣ ਆਵੇ, ਸੂਟ ਦੇਣ ਆਵੇ, ਰਾਸ਼ਨ ਦੇਣ ਆਵੇ, ਕਿਸੇ ਨੂੰ ਮਨਾ ਨਹੀਂ ਕਰਨਾ। ਬਸ ਸ਼ਰਾਬ ਤੇ ਨਸ਼ਾ ਨਹੀਂ ਤੁਸੀਂ ਲੈਣਾ, ਬਾਕੀ ਸਮਾਨ ਸਾਰਾ ਲੈ ਲਓ, ਤੁਹਾਡਾ ਹੀ ਤੁਹਾਨੂੰ ਵਾਪਸ ਕਰਨ ਆਏ, ਹਨਾ। ਇਹ ਸਰਕਾਰਾਂ ਤੁਹਾਨੂੰ ਕਹਿ ਲਓ ਕਿ 3.5 ਸਾਲ ਬਾਅਦ ਫੇਰ ਨਜ਼ਰ ਆਈਆਂ ਵਾ। ਪਹਿਲਾਂ ਤੇ ਭੁੱਲ ਹੀ ਗਏ ਸੀ ਇਹ ਥੱਲੇ ਕੀੜੇ ਮਕੌੜੇ ਸਮਝਦੇ ਪਏ ਸੀ ਆਮ ਜਨਤਾ ਨੂੰ, ਪਰ ਇਹ ਤੁਹਾਨੂੰ ਦੇਣ ਆਉਂਦੇ ਪਏ ਰਾਸ਼ਨ ਸਮਾਨ, ਜੋ ਆਉਂਦੇ ਫੜ ਲਓ, ਇਹਨੂੰ ਮਨਾ ਨਹੀਂ ਕਰਨਾ। ਕਈ ਵੀ ਜੋ ਤੁਹਾਨੂੰ ਵੋਟ ਪਾਉਣੀ ਪਏ, ਵੋਟ ਸਿਰਫ ਜੇ ਪਾਉਣੀ ਤੇ ਬਾਲਟੀ ਨੂੰ ਪਾਇਓ 14 ਨੰਬਰ ਨਿਸ਼ਾਨ ਤੇ, ਇਹਨੇ ਤੁਹਾਡੇ ਬਾਅਦ ਚੋਂ ਕੰਮ ਆਉਣਾ ਜੀ।
ਐਸਐਸਪੀ ਨੂੰ ਸਸਪੈਂਡ ਕੀਤਾ, ਚੋਣ ਕਮਿਸ਼ਨ ਦੀ ਵਧੀਆ ਕਾਰਵਾਈ ਮੰਨਦੇ ਹੋ ਤੁਸੀਂ? ਤੁਹਾਨੂੰ ਵੀ ਕੋਈ ਤੰਗੀ ਪਰੇਸ਼ਾਨੀ ਸੀ ਐਸਐਸਪੀ ਤੋਂ?
ਦੇਖੋ, ਮੈਂ ਨਹੀਂ ਕਹਿੰਦਾ ਪਈ ਤੰਗੀ ਪਰੇਸ਼ਾਨੀ, ਪਰ ਇਹ ਕਿਤੇ ਨਾ ਕਿਤੇ ਵੇਖ ਲਈ ਜਿਹੜੇ ਧੱਕਾਸ਼ਾਹੀ ਹੁੰਦੀ ਪਈ ਹੈ, ਹਨਾ, ਉਹ ਕਿਤੇ ਨਾ ਫਿਰ ਰੋਕਣਾ ਚਾਹੀਦਾ ਸੀ ਐਸਐਸਪੀ ਸਾਹਿਬ ਨੂੰ ਵੀ, ਹਨਾ। ਚਾਹੇ ਕਿਸੇ ਨਾਲ ਵੀ ਧੱਕੇਸ਼ਾਹੀ ਹੋਵੇ, ਮੈਂ ਨਹੀਂ ਕਹਿੰਦਾ ਮੇਰੇ ਨਾਲ ਹੀ, ਕਿਸੇ ਨਾਲ ਵੀ ਹੁੰਦੀ, ਰੋਕਣਾ ਚਾਹੀਦਾ। ਫਿਰ ਉਹਨੂੰ ਪਤਾ ਹੋਵੇ, ਮਤਲਬ ਆਪਾਂ ਮੌਜੂਦਾ ਇੱਥੇ, ਮਤਲਬ ਕਿ ਜਿਹੜੀ ਪੋਸਟ ਹੈ ਬੜੀ ਉੱਚੀ ਹੈ ਐਸਐਸਪੀ ਦੀ, ਉਹਨੂੰ ਪਤਾ ਹੁੰਦਾ ਕਿ ਮੇਰੇ ਹਲਕੇ 'ਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਰੋਕ ਤੇ ਸਕਦੇ ਸੀ। ਐਡਾ ਵੱਡਾ ਦੇਖੋ ਕਾਂਡ ਹੋ ਗਿਆ, ਮੁੰਡੇ ਨੂੰ ਗੱਡੀ ਵਿੱਚ ਹੀ ਅੱਗ ਲਾਤੀ, ਮਤਲਬ ਕਿੰਨੀ ਵੱਡੀ ਗਲਤ ਗੱਲ ਹੋਈ। ਕਿਸੇ ਦਾ ਧੀ, ਕਿਸੇ ਦਾ ਪੁੱਤ ਹੈ, ਜਵਾਨ ਪੁੱਤ ਹੈ, ਹਨਾ, ਵਿਆਹ ਵੀ ਨਹੀਂ ਤਾਂ ਮੇਰੇ ਖਿਆਲ ਹੋਇਆ ਵਿਚਾਰੇ ਦਾ, ਤੇ ਇਸ ਤਰ੍ਹਾਂ ਹੋ ਗਿਆ ਵਿਚਾਰੇ ਦੇ ਨਾਲ।
ਅੱਛਾ, ਇੱਕ ਪਟਿਆਲਾ ਜੇਲ੍ਹ ਚੋਂ ਇੱਕ ਕੈਦੀ ਵਾਪਸ ਆਇਆ, ਉਹ ਸਾਨੂੰ ਮਿਲਿਆ। ਉਹ ਕਹਿੰਦਾ ਵੀ ਸੰਨੀ ਨੇ ਸੂਬਾ ਸਰਹੰਦ ਨੂੰ ਮਾਰਨ ਤੋਂ ਪਹਿਲਾਂ ਦੀ ਗੱਲ ਹੈ, ਉਹ ਕਹਿੰਦਾ ਸੰਨੀ ਆਮ ਤੌਰ ਤੇ ਕਹਿੰਦਾ ਹੁੰਦਾ ਸੀ, ਕਹਿੰਦਾ ਯਾਰ ਸੁਧੀਰ ਸੋਰੀ ਨੂੰ ਮਾਰਨਾ ਨਹੀਂ ਸੀ ਮੈਂ, ਮੇਰੇ ਤੋਂ ਉਹੀ ਮਰ ਗਿਆ ਬਸ, ਉਹ ਤੋਂ ਪੁਲਿਸ ਆ ਗਈ, ਮੈਂ ਘਬਰਾ ਕੇ ਘਾਬਰ ਕੇ ਮਰ ਗਿਆ ਤੇ ਮੈਂ ਪਛਤਾਉਣਾ ਇਹ ਗੱਲ ਤੋਂ।
ਕਿਹੜਾ ਬੰਦਾ ਸੀ ਲਿਆਓ ਸਾਹਮਣੇ ਜਿਹਨੇ ਇੰਨੀ ਗੱਲ ਕਹੀ ਹੋਵੇ? ਕਿਹੜਾ ਬੰਦਾ?
ਕੋਈ ਪਛਤਾਵਾ ਨਹੀਂ।
ਕਾਹਦਾ ਪਛਤਾਵਾ ਦੱਸੋ? ਸਿੰਘ ਵੀ ਕਦੀ ਪਛਤਾਉਂਦੇ? ਚੜ੍ਹਦੀ ਕਲਾ ਵਾਲਾ ਕੰਮ ਕੀਤਾ ਤੇ ਹਜੇ ਵੀ ਪਛਤਾਉਣਾ ਵਾ। ਪਛਤਾਉਣ ਪਛਤਾਉਣ ਵਾਲਾ ਕੰਮ ਆਪਣੇ 'ਚ ਨਹੀਂ ਹੁੰਦਾ, ਨਾ ਕਦੀ ਕਰੀਦਾ ਵਾ। ਉਹ ਕਿਤੇ ਬੜਾ ਕਿਤੇ ਸਿੱਖਾਂ ਨੂੰ ਚੰਗਾ ਕਹਿੰਦਾ ਸੀ, ਸਿੱਖਾਂ ਦੀ ਮਾਵਾਂ ਭੈਣਾਂ ਨੂੰ ਗਾਲਾਂ ਕੱਢਦਾ ਸੀ, ਹਰਿਮੰਦਰ ਸਾਹਿਬ ਬਾਰੇ ਟਿੱਪਣੀ ਕਰਦੇ, ਸੰਤਾਂ ਬਾਰੇ ਮਾੜਾ ਕਹਿੰਦਾ ਸੀ। ਉਹ ਕਲਾ ਵਰਤ ਗਈ ਉਹ ਤੇ, ਜਿਹੜੀ ਕਲਾ ਵਰਤਣੀ ਬਹੁਤ ਸੋਹਣੀ ਕਲਾ ਵਰਤੀ ਸੀ ਤੇ ਕਹਿੰਦੇ ਪਏ।
ਤੇ ਸੰਨੀ ਨਾਲ ਗੱਲ ਹੁੰਦੀ ਹੁਣ ਲਗਾਤਾਰ, ਦੱਸਦੇ ਰਹਿੰਦੇ ਵੀ ਕੀ ਅਪਡੇਟ ਆ, ਕੀ ਸੰਗਤਾਂ ਦਾ ਪਿਆਰ ਮਿਲਦਾ ਕਿ ਨਹੀਂ?
ਡੇਲੀ ਡੇਲੀ ਫੋਨ ਆ ਰਿਹਾ।
ਚੜ੍ਹਦੀ ਕਲਾ ਚ?
ਪੂਰਾ ਜੀ ਪੂਰਾ। ਉਹ ਤੇ ਕਦੀ ਢਹਿੰਦੀ ਕਲਾ ਗਿਆ ਹੀ ਨਹੀਂ। ਇੰਨੀ ਕੁੱਟਮਾਰ ਹੋਣ ਦੇ ਬਾਵਜੂਦ ਤਾਂ ਵੀ ਤੁਸੀਂ ਨੋਟ ਕੀਤਾ, ਬੋਲੇ ਸੋ ਨਿਹਾਲ ਜੈਕਾਰਾ ਲਾਇਆ ਗਿਆ, ਬਾਂਹ ਖੜੀ ਕਰਕੇ, ਛੋਟੀ ਮੋਟੀ ਗੱਲ ਹੈ? ਚੱਲਿਆ ਵੀ ਨਹੀਂ ਜਾਂਦਾ ਜਿਸ ਇਨਸਾਨ ਕੋਲੋਂ, ਤਾਂ ਵੀ ਜੈਕਾਰਾ ਛੱਡ ਕੇ ਗਿਆ। ਕਿਉਂ ਕਿ ਜਿਹੜੀ ਮੇਰੀ ਨੌਜਵਾਨ ਪੀੜ੍ਹੀ ਉਹਨੂੰ ਮਹਿਸੂਸ ਨਾ ਹੋਵੇ ਕਿ ਸੰਦੀਪ ਸਿੰਘ ਢਿੱਲਾ ਵਾ, ਸੰਦੀਪ ਸਿੰਘ ਹਜੇ ਵੀ ਚੜ੍ਹਦੀ ਕਲਾ 'ਚ ਹੈਗਾ। ਨੌਜਵਾਨੀ ਫਿਰ ਉਤਸ਼ਾਹ ਭਰ ਕੇ ਗਿਆ ਵਾ। ਜੇਲ੍ਹ ਤੇ ਪ੍ਰਸ਼ਾਸਨ ਨੇ ਤੇ ਇਹੋ ਸੋਚਿਆ ਹੋਏਗਾ ਕਿ ਢਿੱਲਾ ਮੱਠਾ ਜਾਏਗਾ, ਡਿੱਗਦਾ ਡਿੱਗਦਾ ਜਾਏਗਾ ਤੇ ਨੌਜਵਾਨਾਂ ਨੂੰ ਪਤਾ ਲੱਗੇਗਾ ਕੋਈ ਇਹੋ ਦਾ ਗਾਂਹ ਤੋਂ ਕੋਈ ਕੰਮ ਨਹੀਂ ਕਰ ਸਕਦਾ, ਹਨਾ, ਕਿ ਜੇਲ੍ਹ ਪ੍ਰਸ਼ਾਸਨ ਅੰਦਰ ਕੁੱਟਮਾਰ ਕਰਦਾ। ਪਰ ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਜਿੰਨੀ ਧੱਕੇਸ਼ਾਹੀ ਕਰਨੀ ਕਰੋ, ਕੋਈ ਗੱਲ ਨਹੀਂ, ਮੈਂ ਚੜ੍ਹਦੀ ਕਲਾ 'ਚ ਰਹਿਣਾ ਹਮੇਸ਼ਾ।
ਅੱਛਾ, ਜਦੋਂ ਨਾ ਫਿਰ ਮੈਂ ਗਰਮ ਖਿਆਲਾਂ ਦੀ ਗੱਲ ਕਰਦਾ ਜਾਂ ਖਾਲਿਸਤਾਨੀ ਪੱਖੀਆਂ ਦੀ, ਜਾਂ ਜਿਹੜੇ ਤੁਸੀਂ ਸਾਂਝੇ ਉਮੀਦਵਾਰ ਜਿਸ ਮੋਰਚੇ ਵੱਲੋਂ ਹੈਗੇ ਹੋ, ਤਾਂ ਉਹਨਾਂ ਵਾਸਤੇ ਫਿਰ ਸ਼ਹਿਰੀ ਵੋਟ ਲੈਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਤੇ ਸ਼ਹਿਰੀ ਵੋਟ ਕਈ ਵਾਰੀ ਬਹੁਤ ਮਤਲਬ ਜੇ ਸਾਰੀ ਖਿਲਾਫ ਭੁਗਤੇ ਜੇ ਤਾਂ ਨਤੀਜੇ ਵੀ ਬਦਲ ਦਿੰਦੀ ਹੈ। ਸ਼ਹਿਰ ਕਿਵੇਂ ਆ ਤੁਹਾਡੇ ਨਾਲ? ਤੁਸੀਂ ਵੀ ਬਿਜ਼ਨਸਮੈਨ ਹੀ ਹੋ ਵੈਸੇ ਤਾਂ, ਪਰ ਫਿਰ ਵੀ ਸ਼ਹਿਰ ਦੇ ਲੋਕ ਕਿਹੋ ਨਾਲ ਤੁਰਦੇ ਆ ਕਿ ਉਹ ਵੀ ਐਂ ਜੇ ਕਹਿੰਦੇ ਵੀ ਕੋਈ ਨਹੀਂ ਕੋਈ ਨਹੀਂ ਪਾ ਦਿਆਂਗੇ, ਕੋਈ ਨਹੀਂ ਪਾ ਦਿਆਂਗੇ, ਪਰ ਤੇਰੇ ਨਾਲ ਨਹੀਂ ਤੁਰ ਸਕਦੇ?
ਦਿਲੋਂ ਨਾਲ ਹੈ, ਦਿਲੋਂ। ਜਦੋਂ ਮੈਂ ਜਾਂਦਾ ਨਾ ਦੁਕਾਨ ਤੇ, ਸਾਰੀਆਂ ਦੁਕਾਨਾਂ ਤਕਰੀਬਨ ਮੈਂ ਘੁੰਮਿਆ, ਨਹੀਂ ਕਿ ਮੈਂ ਉਹਨਾਂ ਬਾਕੀਆਂ ਪਾਰਟੀ ਨੂੰ ਦੋ ਚਾਰ ਦੁਕਾਨਾਂ ਤੇ ਘੁੰਮ ਕੇ ਵੀਡੀਓ ਪਾਤੀ ਨਾ, ਪੂਰੀ ਦੁਕਾਨ, ਨਿੱਕੀ ਨਿੱਕੀ ਦੁਕਾਨ ਤੇ ਨਿੱਕੀ ਨਿੱਕੀ ਗਲੀ ਵਿੱਚ ਵੜਿਆ, ਉਹਨਾਂ ਵਿੱਚ ਇੰਨਾ ਉਤਸ਼ਾਹ, ਪਾਣੀ ਪਿਆ, ਆਪ ਗੱਦੀ ਤੋਂ ਉੱਠ ਕੇ ਮੈਨੂੰ ਗੱਦੀ ਤੇ ਪਾਇਆ। ਕਹਿੰਦੇ ਮਨਦੀਪ ਸਿੰਘ, ਸਾਨੂੰ ਤੁਹਾਡੇ ਵਰਗਾ ਉਮੀਦਵਾਰ ਚਾਹੀਦਾ ਸੀ ਜਿਹੜਾ ਕਿ ਆ ਕੇ ਸਾਡੀ ਸੁਣਵਾਈ ਕਰੇ। ਪਹਿਲੇ ਆਉਂਦੇ ਨੇ, ਵੋਟਾਂ ਮੰਗਦੇ ਤੇ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੇ, ਨਜ਼ਰ ਹੀ ਨਹੀਂ ਬਾਅਦ ਚ ਆਉਂਦੇ। ਪਰ ਤੁਸੀਂ ਸਾਡੇ ਕੰਮ ਕਾਰ ਸਮਝਦੇ ਹੋ, ਤੁਸੀਂ ਆਪਣੀ ਦੁਕਾਨਦਾਰੀ ਕਰਦੇ ਹੋ, ਤੁਹਾਨੂੰ ਪਤਾ ਹੈ ਕਿਸ ਤਰ੍ਹਾਂ ਕੰਮਕਾਰ ਹੈਗੇ ਇਸ ਟਾਈਮ, ਕੀ ਗਰਾਊਂਡ ਤੇ ਰਿਪੋਰਟ ਹੈ। ਕਹਿੰਦੇ ਸਾਨੂੰ ਤੁਹਾਡੇ ਵਰਗਾ ਉਮੀਦਵਾਰ ਚਾਹੀਦਾ ਜਿਹੜਾ ਸਾਡੀ ਦਿਲ ਦੀ ਸੁਣੇ।
ਉਧਰੋਂ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪੱਬਾਂ ਭਾਰ ਹੋਏ ਬੈਠੇ, ਉਹਨਾਂ ਨੇ ਦਿੱਲੀ ਦੀ ਸੀਐਮ ਨੂੰ ਭੇਜਿਆ ਇੱਥੇ ਤਰਨਤਾਰਨ ਦੇ ਵਿੱਚ ਵੀ ਜਾ ਕੇ ਬੀਜ ਬੋ ਦਿਓ ਬਸ ਭਾਜਪਾ ਦਾ, ਕਿਉਂਕਿ ਜੇ ਜਿਮਨੀ ਚੋਣ ਜਿੱਤ ਗਏ ਤਾਂ ਸਰਕਾਰ ਵੀ ਬਣਾ ਲਾਂਗੇ। ਅੱਜ ਦਿੱਲੀ ਦੀ ਸੀਐਮ ਵੀ ਇੱਥੇ ਆਈ ਸੀ, ਖਤਰਾ ਨਹੀਂ ਲੱਗਦਾ ਉਹਨਾਂ ਨੂੰ?
ਨਹੀਂ, ਖਤਰਾ ਕਾਹਦਾ ਲੱਗਣਾ ਜੀ ਮੈਨੂੰ, ਕਾਹਦਾ ਖਤਰਾ ਲੱਗਣਾ? ਮੈਂ ਖਤਰੇ ਤੋਂ ਕਿਹੜੀ ਗੱਲੋਂ ਕਹੀ ਜਾਵਾਂ ਡਰ ਡਰ, ਜਿਹਦੇ ਹੁਣ ਮੈਦਾਨ 'ਚ ਖੁਦ ਹੀ ਪਏ ਆ, ਫਿਰ ਡਰਨਾ ਕਿਹੜੀ ਗੱਲ ਤੋਂ। ਬਾਕੀ ਹਰ ਇੱਕ ਪਾਰਟੀ ਦਾ ਰਾਈਟ ਬਣਦਾ ਆਪਣਾ ਜ਼ੋਰ ਲਾਣਾ, ਪਰ ਇਹ ਨਾ ਧੱਕੇਸ਼ਾਹੀ ਨਾ ਕਿਸੇ ਨਾਲ ਕਰੇ, ਕੋਈ ਵੀ ਪਾਰਟੀ ਹੋਵੇ ਯਾਰ, ਆਪਣਾ ਜਿਹੜਾ ਹਰ ਕਿਸੇ ਨੂੰ ਚੋਣ ਦਾ, ਵੋਟ ਪਾਉਣ ਦਾ ਅਧਿਕਾਰ ਹੈ। ਕਿਸੇ ਨੂੰ ਪ੍ਰੈਸ਼ਰ ਨਾ ਕਰੋ ਯਾਰ ਤੁਸੀਂ ਸਾਨੂੰ ਹੀ ਪਾਓ, ਸਾਨੂੰ ਹੀ ਪਾਓ। ਜਿੱਥੇ ਕਿਸੇ ਦਾ ਦਿਲ ਕਰਦਾ ਉਹਨੂੰ ਪਾਉਣ ਦਿਓ ਵੋਟ, ਹਨਾ। ਧੱਕੇਸ਼ਾਹੀ ਨਾ ਕਿਸੇ ਨਾਲ ਕਰੋ, ਕਿਉਂਕਿ ਤੁਹਾਡੀਆਂ ਪਹਿਲਾਂ ਸਰਕਾਰਾਂ ਬਣ ਚੁੱਕੀਆਂ, ਤੁਸੀਂ ਮੌਜੂਦਾ ਸਰਕਾਰ ਵਿੱਚ ਹੈਗੇ ਜੇ। ਜਿਹੜੀ ਤੁਸੀਂ ਬੀਜੇਪੀ ਦੀ ਗੱਲ ਕੀਤੀ, ਇਹੋ ਬੀਜੇਪੀ ਨੇ ਸਾਡੇ 700-800 ਕਿਸਾਨ ਦਿੱਲੀ ਸ਼ਹੀਦ ਕੀਤੇ ਨੇ, ਉਦੋਂ ਨਹੀਂ ਸੁਣਵਾਈ ਕੀਤੀ ਤੇ ਹੁਣ ਪੰਜਾਬ ਦਾ ਕਿੱਥੋਂ ਭਲਾ ਕਰ ਦੇਣਾ ਬੀਜੇਪੀ ਨੇ? ਬੀਜੇਪੀ ਜ਼ਿੰਦਗੀ ਨਹੀਂ ਸਾਡਾ ਭਲਾ ਕਰ ਸਕਦੀ। ਸਾਡੇ ਬੰਦੀ ਸਿੰਘ ਹਜੇ ਤਾਂ ਰਿਹਾ ਨਹੀਂ ਕੀਤੇ ਬੀਜੇਪੀ ਵਾਲਿਆਂ ਨੇ।
ਨਹੀਂ, ਇਹ ਫਿਰ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹ ਤੁਹਾਨੂੰ ਕੀ ਲੱਗਦਾ ਵੀ ਪਿਛਲੇ ਦਿਨਾਂ ਜਿਹੜਾ ਪ੍ਰਚਾਰ ਕਰਕੇ ਗਏ ਕਿਹੜੀ ਪਾਰਟੀ ਦੇ ਹੱਕ 'ਚ ਕਰਕੇ?
ਉਹ ਮੇਰੇ ਵਾਸਤੇ ਹੱਕ ਕਰਕੇ ਗਏ, ਮੇਰਾ ਬੜਾ ਫਾਇਦਾ ਕਰਕੇ ਗਏ। ਮੈਂ ਤਾਂ ਕਹਿੰਦਾ ਇੱਦਾਂ ਦੀ ਸਟੇਟਮੈਂਟਾਂ ਹੋਰ ਦਿਓ, ਮੈਨੂੰ ਵਧੀਆ ਲੱਗਦਾ ਪਿਆ ਸਗੋਂ ਤੁਹਾਡੀ ਸਟੇਟਮੈਂਟਾਂ ਸੁਣ ਕੇ। ਕਦੀ ਕਿਸੇ ਬਾਰੇ ਟਿੱਪਣੀ ਕਰ ਜਿਹੜੀ ਕਿਸੇ, ਕਦੀ ਕਿਸੇ ਬਾਰੇ ਟਿੱਪਣੀ ਕਰ ਜਿਹੜੀ, ਮੈਨੂੰ ਸਮਝ ਲੱਗਦੀ ਕਿਉਂ ਬੋਲਦੇ ਯਾਰ ਤੁਸੀਂ। ਤੁਹਾਡੇ ਸਿਰ ਤੇ ਸੱਤਾ ਦਾ ਇੰਨਾ ਨਸ਼ਾ ਚੜ੍ਹ ਕੇ ਮੈਂ ਯਾਰ ਜੋ ਮਰਜ਼ੀ ਬੋਲਦਾ, ਮੈਨੂੰ ਪਰਵਾਹ ਹੀ ਨਹੀਂ ਕਿਸੇ ਦੀ। ਇਹ ਗਲਤ ਹੈ, ਨਹੀਂ ਬੋਲਣਾ ਚਾਹੀਦਾ। ਵੇਖੋ ਸਾਡੇ ਗੁਰੂ ਸਾਹਿਬਾਂ ਨੇ ਵੀ ਕੀ ਕਿਹਾ, ਸਾਰੇ ਇਕੁਅਲ ਹੈ, ਕਿਸੇ ਨੂੰ ਉੱਚਾ ਨੀਵਾਂ ਨਹੀਂ ਸਮਝ ਕੇ ਰਹੇ।
ਬੂਟਾ ਸਿੰਘ ਜੀ ਬਾਰੇ ਬਹੁਤ
ਬਹੁਤ ਜ਼ਿਆਦਾ ਗੰਦੀ, ਮੈਂ ਨਾ ਇੰਨੀ ਗੰਦੀ ਸ਼ਬਦਾਵਲੀ, ਬਹੁਤ ਗਲਤੀ, ਨਹੀਂ ਕਹਿਣਾ ਚਾਹੀਦਾ ਕਦੀ ਕਿਸੇ ਨੂੰ ਨਜਾਇਜ਼। ਅਸਲ 'ਚ ਗੱਲ ਸੱਤਾ ਦਾ ਨਸ਼ਾ ਸਿਰ ਤੇ ਚੜ੍ਹਿਆ, ਗੱਲ ਤੇ ਵਿਚਲੀ ਇਹ ਹੈ ਨਾ।
ਫਾਇਦਾ ਤੁਹਾਡੇ ਕਰਕੇ ਕੁੱਲ ਮਿਲਾ ਕੇ
ਸਾਰਾ ਹੀ ਫਾਇਦਾ ਮੇਰਾ ਕਰਦੇ। ਮੈਂ ਤਾਂ ਕਹਿੰਦਾ ਇਹੋ ਜਿਹੇ ਦੋ ਚਾਰ ਬਿਆਨ ਹੋਰ ਦੇਵੋ ਵਧੀਆ ਸਗੋਂ, ਮੈਂ ਤਾਂ ਕਹਿੰਦਾ ਦੇਣੇ ਚਾਹੀਦੇ ਉਹਨਾਂ ਨੂੰ ਬਿਆਨ। ਚੁੱਪ ਕਿਉਂ ਕਰ ਗਏ ਹੋ ਤੇ ਬੋਲਦੇ ਹੀ ਕੁਛ ਨਹੀਂ, ਫੇਰ ਪਤਾ ਨੀ ਕਿੱਥੇ ਲੁਕ ਕੇ ਛੁਪ ਕੇ ਬਹਿ ਗਏ ਹੋ ਤੇ ਬਿਆਨ ਵੀ ਨਹੀਂ ਹੁੰਦਾ ਮੇਰਾ ਤਾਂ ਬਾਹਰ।
ਤੇ ਫਿਰ ਇਸ ਚਲੋ ਵੈਸੇ ਤੁਹਾਨੂੰ ਪਤਾ ਹੀ ਹੋਣਾ, ਤੁਹਾਡੇ ਆਪਦੇ ਸਾਥੀਆਂ ਦਾ ਪਤਾ ਹੀ ਹੁੰਦਾ ਕਿਹਦੀ ਸਭ ਤੋਂ ਮਾੜੀ ਪਰਫਾਰਮੈਂਸ ਕਿਹਦੀ ਰਹੂਗੀ। ਚਲੋ ਸਭ ਤੋਂ ਚੰਗੀ ਤਾਂ ਤੁਹਾਡੇ ਹਿਸਾਬ ਨਾਲ ਤੁਹਾਡੀ ਰਹਿਣੀ ਹੈ।
ਮਾੜੀ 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 ਬੀਜੇਪੀ ਜਾਊ ਸਭ ਤੋਂ ਥੱਲੇ, ਬਿਲਕੁਲ ਲਾਸਟ ਤੇ ਹੋਊਗੀ, ਬਿਲਕੁਲ ਲਾਸਟ ਤੇ।
ਨਹੀਂ, ਤੁਹਾਡੇ ਸ਼ਹਿਰ ਦੇ ਵਿੱਚ, ਤਰਨਤਾਰਨ ਦੇ ਵਿੱਚ ਜਿਹੜੀ, ਚਲੋ ਇਹਨਾਂ ਚੱਕਰਾਂ 'ਚ ਪੈਣਾ ਨਹੀਂ ਚਾਹੀਦਾ, ਪਰ ਫਿਰ ਵੀ ਕਿਉਂਕਿ ਸਾਡੇ ਪੋਲਰਾਈਜੇਸ਼ਨ ਹੋ ਜਾਂਦੀ ਹੈ on the basis of religion, ਤਾਂ ਫਿਰ ਸ਼ਹਿਰ ਦੇ ਵਿੱਚ ਸਿੱਖਾਂ ਦੀ ਵੋਟ ਤੇ ਹਿੰਦੂਆਂ ਦੀ ਵੋਟ 'ਚ ਫਰਕ ਹੈਗਾ ਕਿ ਇੱਕੋ ਜਿਹੀ ਵੋਟ ਹੀ ਹੈ?
ਨਹੀਂ, ਫਰਕ ਤਾਂ ਚਲੋ ਹੈਗਾ, ਮੈਂ ਨਹੀਂ ਕਹਿੰਦਾ ਕਿ ਨਹੀਂ ਹੈਗਾ, ਪਰ ਮੈਂ ਐਵੇਂ ਕਹਾਂ, ਮੈਂ ਅੱਜ ਤੱਕ ਕਦੀ ਆਪਣੇ ਮਨ 'ਚ ਨਹੀਂ ਰੱਖਿਆ ਕਿ ਇਹ ਹਿੰਦੂ ਆ ਕਦੀ ਸਿੱਖ ਆ, ਕਦੀ ਜ਼ਿੰਦਗੀ ਨਹੀਂ ਰੱਖਿਆ। ਮੈਂ ਔਨ ਰਿਕਾਰਡ ਕਹਿੰਦਾ ਪਿਆ, ਜੇ ਮੈਂ ਬਾਈ ਚਾਂਸ ਗੁਰੂ ਸਾਹਿਬ ਮੇਰੇ ਤੇ ਜੇ ਕਿਰਪਾ ਕਰਦੇ, ਮੇਰੇ ਕੋਲ ਜਦੋਂ ਮਰਜ਼ੀ ਹਿੰਦੂ ਵੀਰ ਭਰਾ ਆਵੇ, ਜਿਸ ਤਰ੍ਹਾਂ ਮੈਂ ਸਿੱਖ ਦਾ ਕੰਮ ਕਰਾਂਗਾ ਉੱਦਾਂ ਹੀ ਹਿੰਦੂ ਦਾ ਕਰਾਂਗਾ। ਇਹ ਨਹੀਂ ਖਾਲੀ ਤਰਨਤਾਰਨ ਹਲਕੇ 'ਚ, ਜਿੱਥੋਂ ਮਰਜ਼ੀ ਜਿਹੜੇ ਮਰਜ਼ੀ ਪੰਜਾਬ ਦੇ ਸ਼ਹਿਰ 'ਚੋਂ ਆ ਜਾਏ, ਕਦੀ ਵਿਤਕਰਾ ਅੱਜ ਤੱਕ ਨਹੀਂ ਕੀਤਾ। ਮੇਰੇ ਪਰਿਵਾਰ ਬਾਰੇ ਤੁਸੀਂ ਜਦੋਂ ਮਰਜ਼ੀ ਮੇਰੇ ਏਰੀਏ 'ਚੋਂ ਪਤਾ ਕਰ ਸਕਦੇ ਹੋ ਪਰਿਵਾਰ ਕਿੱਦਾਂ ਦਾ। ਸਾਡੀ ਗਲੀ ਵਿੱਚ ਹਿੰਦੂ ਪਰਿਵਾਰ ਰਹਿੰਦੇ ਨੇ, ਮੇਰੇ ਬੱਚੇ ਉਹਨਾਂ ਨਾਲ ਖੇਡਦੇ ਨੇ, ਬੜਾ ਕੁਛ ਆਪਾਂ ਆਉਣ ਜਾਣ ਇਕੱਠੇ ਆ। ਕਦੀ ਜ਼ਿੰਦਗੀ ਨਹੀਂ ਸੋਚਿਆ ਭਾਜੀ, ਜਦੋਂ ਮਰਜ਼ੀ ਸਰਵੇ ਕਰਕੇ ਵੇਖ ਲਓ। ਇਹ ਨਹੀਂ ਕਿ ਮੈਂ ਤੁਹਾਨੂੰ ਕਹਾਂ ਉਦੋਂ, ਜੋ ਤੁਹਾਡਾ ਦਿਲ ਕਰੇ ਕੋਈ ਵੀ ਮੀਡੀਆ ਜਾ ਕੇ ਸਾਡੇ ਪਰਿਵਾਰ ਦਾ ਇੱਕ
ਪਰਿਵਾਰ ਵੀ ਬਹੁਤ ਸ਼ਰੀਫ ਤੁਹਾਡਾ, ਸੰਨੀ ਵੀ ਬਹੁਤ ਸ਼ਰੀਫ।
ਬਹੁਤ ਜ਼ਿਆਦਾ ਭਾਜੀ। ਫਿਰ ਦੀ ਪਿਛਲੀ ਵਾਲੀ ਗੱਲ ਛੇੜਤੀ, ਉਹਦੇ ਵਿਚਾਰਾ ਹੈ ਹੀ ਬਹੁਤ ਸ਼ਰੀਫ ਹੈ। ਸਾਡੇ ਪਰਿਵਾਰ 'ਚ ਸਭ ਤੋਂ ਸ਼ਰੀਫ ਹੀ ਸੰਨੀ ਹੈਗਾ ਬਸ।
ਜਦੋਂ MP ਲੜੇ ਸੀ ਅੰਮ੍ਰਿਤਪਾਲ, ਉਦੋਂ ਤਰਨਤਾਰਨ ਹਲਕਾ ਵੀ ਉਸ ਖਡੂਰ ਸਾਹਿਬ ਹਲਕੇ ਦੇ ਵਿੱਚ ਆਉਂਦਾ ਸੀ, ਤਾਂ ਤਰਨਤਾਰਨ ਹਲਕੇ ਤੋਂ ਉਹ ਕਾਫੀ ਵੋਟਾਂ ਨਾਲ ਅੱਗੇ ਗਏ ਸੀ। ਤਾਂ ਫਿਰ ਉਹ ਮਤਲਬ ਲੋਕਾਂ ਨੂੰ ਚਲੋ ਫਾਇਦਾ ਤਾਂ ਹੋਇਆ ਵੀ ਲੋਕਾਂ ਨੇ ਆਪਦੀ ਜਿੱਤ ਤਾਂ ਪੁਗਾ ਲਈ, ਪਰ ਲੋਕਾਂ ਨੂੰ ਲੱਗਦਾ ਵੀ MP ਬਣਾ ਵੀ ਦਿੱਤਾ, ਸਾਨੂੰ ਤਾਂ ਐਂ ਸੀ MP ਬਣਾ ਕੇ ਬਾਹਰ ਆ ਜਾਊਗਾ, ਹਨਾ, ਐਂ ਕਰਕੇ ਵੀ ਲੋਕਾਂ ਦਾ ਦਿਲ ਟੁੱਟ ਜਾਂਦਾ। ਕੁਛ ਇਹੋ ਜਿਹੇ ਲੋਕ ਨਹੀਂ ਮਿਲਦੇ ਜਿਹੜੇ ਕਹਿ ਦਿੰਦੇ ਯਾਰ ਵੀ ਅਸੀਂ ਪਹਿਲਾਂ ਵੀ ਪਾਈਆਂ ਸੀ ਵੋਟ, ਸਰਕਾਰ ਜਦੋਂ ਸੁਣਦੀ ਤਾਂ ਹੈ ਨਹੀਂ, ਇਹ ਤੋਂ ਚੰਗਾ ਤਾਂ ਫਿਰ ਸਰਕਾਰ ਨੂੰ ਹੀ ਪਾ ਦਈਏ। ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇਹ ਵਹਿਮ ਪੈ ਜਾਂਦਾ ਕਈ ਵਾਰੀ ਵੀ ਅਸੀਂ ਵੋਟ ਵੀ ਪਾ ਦਿਆਂਗੇ ਤੇ ਕੱਲ੍ਹ ਨੂੰ ਕਾਣੇ ਵੀ ਹੋਵਾਂਗੇ, ਸਾਡੇ ਕੰਮ ਵੀ ਨਹੀਂ ਹੋਣੇ, ਕਿਉਂਕਿ ਡਬਲ ਇੰਜਨ ਨਹੀਂ ਬਣਨਾ ਗਾ, ਕਿਉਂਕਿ ਡਬਲ ਇੰਜਨ ਤਾਂ ਹੀ ਬਣੂਗਾ ਜੇ ਸਰਕਾਰ ਉੱਥੇ ਹੋਊਗੀ। ਉਹਨਾਂ ਨੂੰ ਲੱਗਦਾ ਵੀ MLA ਵੀ ਆਮ ਆਦਮੀ ਪਾਰਟੀ ਦੇ ਬਣਾ ਦਈਏ, ਇਹ ਚੀਜ਼ ਨੁਕਸਾਨ ਨਹੀਂ ਕਰੂਗੀ।
ਦੇਖੋ, ਜਦੋਂ ਕਿਸੇ ਦੀ ਹੋਂਦ ਦੀ ਲੜਾਈ ਆ ਜੇ ਨਾ, ਫਿਰ ਉਹ ਨਹੀਂ ਵੇਂਹਦੇ ਕਿ ਪਾਰਟੀ ਵਾਲਾ ਕਿ ਦੂਜਾ ਵਾ। ਇਸ ਟਾਈਮ ਜਿਹੜੀ ਗੱਲ ਲੱਗੀ ਹੋਈ ਨਾ, ਹੋਂਦ ਤੇ ਅੜੀ ਹੋਈ ਬਸ, ਤੇ ਸਿੱਖਾਂ ਦੀ ਹੋਂਦ ਹੈ ਇਸ ਟਾਈਮ। ਉਹਨਾਂ ਨੂੰ ਇਹ ਹੈ ਕਿ ਜੇ ਕਿਤੇ ਮਨਦੀਪ ਸਿੰਘ ਹਾਰ ਗਿਆ ਜਾਂ ਕੁਝ ਹੋ ਗਿਆ, ਸਾਰੀ ਉਮਰ ਪੰਥ ਦਾ ਮਿਹਣਾ ਨਹੀਂ ਸਾਡੇ ਸਿਰ ਤੋਂ ਜਾਣਾ। ਇਹ ਚੀਜ਼ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਹਰ ਕਿਸੇ ਦੇ ਮਨ ਦੇ ਵਿੱਚ ਹੈਗੀ ਹੈ, ਕਿਉਂਕਿ ਮੈਂ ਆਪਣੇ ਵਾਸਤੇ ਨਹੀਂ ਆਇਆ, ਕੋਈ ਨਿੱਜੀ ਸਵਾਰਥਾਂ ਵਾਸਤੇ ਨਹੀਂ ਆਇਆ, ਹਨਾ, ਨਾ ਕਿਸੇ ਨਾਲ ਮੇਰਾ ਕੋਈ ਰੌਲਾ, ਨਾ ਕੋਈ ਲੈਣਾ ਨਾ ਕੋਈ ਦੇਣਾ। ਸਿਰਫ ਇੱਕੋ ਚੀਜ਼ ਮੈਂ ਮਨ 'ਚ ਲੈ ਕੇ ਆਇਆ ਕਿ ਨਹੀਂ ਯਾਰ, ਪੰਜਾਬ ਦਾ ਭਲਾ ਕਰਨਾ, ਕਿ ਇੰਨਾ ਨਸ਼ਾ ਹੋ ਚੁੱਕਾ ਵਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਚੁੱਕੀ ਹੈ, ਬੰਦੀ ਸਿੰਘ ਸਾਡੇ ਰਿਹਾ ਨਹੀਂ ਹੁੰਦੇ ਪਏ, ਟੀਚਰ ਸਾਡੇ ਧਰਨਾ ਲਾ ਕੇ ਬੈਠੇ ਆ, ਕਿ ਡਰਾਈਵਰ ਵੀ ਸਾਡੇ ਪਰੇਸ਼ਾਨ ਆ, ਸਾਰਾ ਕੁਝ ਪੰਜਾਬ ਦਾ ਡਿਸਟਰਬ ਹੈ, ਕਿਸੇ ਨੂੰ ਤਾਂ ਕਿਸੇ ਨੂੰ ਅੱਗੇ ਆਉਣਾ ਹੀ ਪੈਣਾ। ਤੇ ਜੇ ਮੈਂ ਅੱਗੇ ਆ ਵੀ ਗਿਆ, ਮੈਂ ਸੇਵਾ ਵਾਸਤੇ ਆਇਆ, ਨਾ ਕੋਈ ਮੇਰੇ ਮਨ 'ਚ ਲਾਲਚ ਅੱਜ ਹੀ ਨਾ ਕੱਲ੍ਹ, ਕਦੀ ਵੀ ਨਹੀਂ ਇਸ ਤਰ੍ਹਾਂ ਸੁਣਨ ਚਾਹੀਦਾ ਤੁਹਾਨੂੰ। ਜਿੱਤਣ ਤੋਂ ਬਾਅਦ ਮੈਂ ਤੁਹਾਨੂੰ ਜਦੋਂ ਮਰਜ਼ੀ ਚੈੱਕ ਕਰਦੀ, ਮੈਨੂੰ ਫੋਨ ਪੁੱਛੋ ਨਾ ਕਿੱਥੇ, ਮੈਂ ਸਾਫ਼ ਕਹਾਂਗਾ ਭਾਈ ਮੈਂ ਫਲਾਣੇ ਪਿੰਡ ਜੀ, ਮੈਂ ਫਲਾਣੇ ਪਿੰਡ। ਕਿਉਂ ਕਿ ਯਾਰ ਜਿਨ੍ਹਾਂ ਨੇ ਜਿਤਾਇਆ ਤੇ ਮੈਂ ਉਹਨਾਂ ਦਾ ਹੱਲ ਵੀ ਤੇ ਕਰਨੇ ਮੈਨੂੰ ਪੈਣੇ ਆ। ਇਹ ਥੋੜ੍ਹੀ ਮੈਂ ਜਿੱਤ ਕੇ ਤੇ ਜਾ ਕੇ ਘਰ 'ਚ ਬਹਿ ਜਾ, ਕੋਈ ਗੱਲ ਹੀ ਨਹੀਂ, ਕਿ ਦੁਬਾਰਾ ਸੁਣਾ ਵੀ ਨਾ।
ਆਮ ਤੌਰ ਤੇ ਸਿੱਖ ਪਰਿਵਾਰ ਕੁਰਬਾਨੀਆਂ ਦੇ ਕੇ ਸਾਹਮਣੇ ਆਉਂਦੇ ਵੀ ਉਹਨਾਂ ਨੇ ਕੁਰਬਾਨੀ ਦਿੱਤੀ ਸੀ, ਵੀ ਇਹਨਾਂ ਦੇ ਪਰਿਵਾਰ ਨੇ, ਇਹਨਾਂ ਦੇ ਦਾਦੇ ਨੇ ਸ਼ਹੀਦੀ ਦਿੱਤੀ ਸੀ, ਇਹ ਤਾਂ ਇਹ ਪਰਿਵਾਰ ਨੂੰ ਵੋਟ ਪਾ ਦਿਓ, ਜਾਂ ਇਹਨਾਂ ਦੇ ਖਾਲੜਾ ਸਾਹਿਬ ਨੇ ਸ਼ਹੀਦੀ ਦਿੱਤੀ ਸੀ ਤਾਂ ਇਹਨਾਂ ਨੂੰ ਵੋਟ ਪਾ ਦਿਓ।
ਤੁਸੀਂ ਸੋਧੇ ਲਾ ਕੇ ਸਾਹਮਣੇ ਆਏ।
ਦੇਖੋ, ਉਹ ਕਿਤੇ ਨਾ ਕਿਤੇ ਸਰਕਾਰਾਂ ਦਾ ਬਹੁਤ ਵੱਡਾ ਉੱਥੇ ਮੈਂ ਕਹਿੰਦਾ ਫੇਲੀਅਰ ਸੀ। ਉਹਨੂੰ ਕਾਬੂ ਕਰ ਸਕਦੀ ਸੀ ਸਰਕਾਰ। ਕਿੰਨਾ ਸਿੱਖਾਂ ਬਾਰੇ ਉਹ ਗਲਤ ਬੋਲਦਾ ਸੀ, ਹਨਾ? ਤੇ ਜਿਹੜਾ ਸੂਬਾ ਵਾ ਉਹ ਵੀ ਸਿੱਖਾਂ ਦੀ ਨੌਜਵਾਨੀ ਤੇ ਕਿੰਨਾ ਘਾਣ ਕੀਤਾ। ਬੱਚੇ ਬੱਚੇ ਦੇ ਮੂੰਹ ਤੇ ਚੜਿਆ ਕਿ ਇੰਨੇ ਨੌਜਵਾਨਾਂ ਦੇ ਬੜੇ ਫੇਕ ਐਨਕਾਊਂਟਰ ਕੀਤੇ। ਤੇ ਸਰਕਾਰਾਂ ਚਾਹੁੰਦੀਆਂ ਤੇ ਉਹਨਾਂ ਬਚਾਅ, ਮਤਲਬ ਕਿ ਆਪਣੀ ਨੌਜਵਾਨ ਪੀੜ੍ਹੀ ਦਾ ਬਚਾਅ ਕਰ ਸਕਦੀ। ਸਰਕਾਰਾਂ ਵੀ ਇੱਥੇ ਫੇਲੀਅਰ ਹੈ। ਮੈਂ ਕਹਿੰਦਾ ਸਰਕਾਰਾਂ ਦਾ ਬਹੁਤ ਵੱਡਾ ਫੇਲੀਅਰ, ਜਿਹੜਾ ਕਿ ਇੰਨਾ ਜ਼ਿਆਦਾ ਉਹਨੂੰ ਹੱਲਾਸ਼ੇਰੀ ਦਿੱਤੀ ਸੀ, ਉਹਨੇ ਇਹ ਨਹੀਂ ਵੇਖਿਆ ਕਿ ਕੋਈ ਧੀ ਜਾਨ ਦੀ, ਕੋਈ ਹਿੰਦੂ ਵੀਰ ਜਾਣ ਦਿਆ ਵਾ, ਸਭ ਨੂੰ ਉਹਨੇ ਮਾਰਿਆ। ਥਾਣੇ ਵਿੱਚ ਉਹਨੇ ਕੁੜੀਆਂ ਦੇ ਬਲਾਤਕਾਰ ਕੀਤੇ, ਔਨ ਡਿਊਟੀ ਕੁੜੀਆਂ ਕੰਮ ਕਰਦੀਆਂ, ਜੋਬ ਕਰਦੀਆਂ, ਉਹਨਾਂ ਦੇ ਬਲਾਤਕਾਰ ਹੋਏ, ਬਹੁਤ ਕੁਝ ਕੀਤਾ ਭਾਜੀ। ਪਿੰਡਾਂ ਤੁਸੀਂ ਜਾ ਕੇ ਸਰਵੇ ਕਰੋ, ਤੁਹਾਨੂੰ ਪਤਾ ਲੱਗੇਗਾ। ਪਿੰਡਾਂ ਦੇ ਵਿੱਚ ਚੱਲ ਜਾਓ ਕਿ ਬੁਰਾ ਹੀ ਹਾਲ ਹੈ ਇਸ ਟਾਈਮ, ਬਹੁਤ ਜ਼ਿਆਦਾ।
ਤੇ ਤਰਨਤਾਰਨ ਦੇ ਵਿੱਚ ਨਸ਼ੇ ਦਾ ਬਹੁਤ ਬੁਰਾ ਹਾਲ ਹੈ ਬਾਈ, ਤੇ ਨਸ਼ੇ ਨੂੰ ਠੱਲ ਪਾਉਣ ਲਈ ਤੁਸੀਂ ਕਿਹੋ ਜਿਹਾ ਤਰੀਕਾ ਵਰਤੋਗੇ? ਕਿਉਂਕਿ ਜਿਹੜੀ ਪਾਰਟੀ ਨੂੰ ਤੁਸੀਂ ਸੰਬੰਧਿਤ ਰੱਖਦੇ ਹੋ, ਉਹਨਾਂ ਨੇ ਖਾਲਸਾ ਵਹੀਰ ਚਲਾਈ ਸੀ, ਉਹ ਨਸ਼ੇ ਬਾਰੇ ਚਲੋ ਉਹਨਾਂ ਦੇ ਕਹਿਣਾ ਸੀ ਵੀ ਨਸ਼ੇ ਨੂੰ ਅਸੀਂ ਕੰਟਰੋਲ ਕਰ ਲਾਂਗੇ ਕੋਈ, ਕਿਉਂਕਿ ਇੱਥੇ ਤਾਂ ਸਟ੍ਰੈਟਜੀ ਬਣਾਉਣੀ ਪੈਣੀ ਹੈ, ਇੱਥੇ ਟਾਈਮ ਪਾਸ ਨਾਲ ਗੱਲ ਨਹੀਂ ਚੱਲਣੀ, ਜਾਂ ਕੈਪਟਨ ਸਾਹਿਬ ਵਾਂਗੂ ਗੁਟਕਾ ਸਾਹਿਬ ਫੜ ਕੇ ਆਏ ਨਹੀਂ ਕਿਹਾ ਜਾਣਾ ਵੀ ਅਸੀਂ ਤਾਂ ਹਫ਼ਤੇ 'ਚ ਕਰ ਦਾਂਗੇ, ਨਾ ਇਹ ਹਫ਼ਤੇ 'ਚ ਹੋਣਾ, ਇਹ ਚੇਨ ਤੋੜਨੀ ਪੈਣੀ, ਉਹਦੇ ਵਾਸਤੇ ਕੋਈ ਰੋਡ ਮੈਪ ਵੀ ਹੋਣਾ ਚਾਹੀਦਾ।
ਮੈਂ ਦੇਖੋ ਇੱਥੇ ਇੱਕ ਗੱਲ ਕਵਾਂ, ਸਾਡੀ ਪੰਜਾਬ ਪੁਲਿਸ ਇੰਨੀ ਦਲੇਰ ਆ, ਜੋ ਚਾਹਵੇ ਨਾ ਚਾਹਵੇ ਇੱਕ ਦਿਨ ਦੇ ਵਿੱਚ ਨਸ਼ਾ ਬੰਦ ਕਰ ਸਕਦੀ, ਇੱਕ ਦਿਨ ਦੇ ਵਿੱਚ। ਉਹਦਾ ਕਾਰਨ ਕੀ ਹੈ? ਜਿਹੜੇ ਆਪਣੇ ਵੱਡੇ ਵੱਡੇ ਲੀਡਰ ਆ, ਉਹ ਸਾਰੇ ਮਹੀਨੇ ਬੱਚੇ ਹਨਾ, ਖੁਦ ਉਹ ਕੰਮ ਖੁਦ ਕਰਦੇ ਪਏ। ਤੇ ਜੇ ਇਹ ਤਰਨਤਾਰਨ ਹਲਕੇ ਦੀ ਗੱਲ ਲਾ ਲਈਏ, ਆ ਤੁਹਾਡਾ ਹਰਮੀਤ ਸੰਧੂ ਪਹਿਲਾਂ ਕਹਿੰਦਾ ਸੀ ਮੈਂ ਟੋਪੀ ਸਰਕਾਰ ਨਹੀਂ ਬਣਾਉਣੀ, ਹਨਾ? ਤੇ ਆਪਣੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਇਹ ਹਰਮੀਤ ਸੰਧੂ ਨਸ਼ੇ ਦਾ ਸੁਦਾਗਰ ਹੈ, ਤੁਸੀਂ ਮੇਰਾ ਬੰਦਾ ਜਿਤਾਓ, ਨਸ਼ਾ ਮੁਕਤ ਕਰ ਦਾਂਗੇ। ਕੁਛ ਹੋਇਆ? ਕੁਛ ਵੀ ਨਹੀਂ ਕੀਤਾ। ਇਹ ਖਾਲੀ ਬਿਆਨਬਾਜ਼ੀਆਂ ਸਟੇਜਾਂ ਤੇ ਕਰਦੇ ਨੇ। ਫਿਰ ਕਹਿੰਦੇ ਸਾਡੀ ਆਮ ਪਾਰਟੀ ਆ ਤੇ ਇੱਥੇ ਆਮ ਘਰਾਂ ਦੇ ਮੁੰਡੇ ਅੱਗੇ ਆਉਣੇ ਆ, ਖਾਸ ਨਹੀਂ ਕੋਈ ਲੈ ਕੇ ਆਵਾਂਗੇ, ਹਨਾ? ਤੇ ਅੱਜ ਜਿਹਨੂੰ ਲੈ ਕੇ ਆਏ, ਕਿਹਨੂੰ ਲੈ ਕੇ ਆਏ? ਪਹਿਲਾਂ ਇੱਕ ਦੂਜੇ ਤੇ ਚਿੱਕੜ ਸੁੱਟਦੇ ਤੇ ਲੈ ਕੇ ਵੀ ਉਹਨੂੰ ਆਉਂਦੇ ਆ, ਹਨਾ? ਕਿਤੇ ਨਾ ਕਿਤੇ ਕਿਸ ਤਰ੍ਹਾਂ ਦੀ ਰਾਜਨੀਤੀ ਖੇਡਦੇ ਸਮਝ ਤੋਂ ਬਾਹਰ ਹੈ।
ਨਹੀਂ, ਤੁਸੀਂ ਕਿਹਾ ਵੀ ਪੈਸੇ ਦਿੰਦੇ ਨੇ ਨਸ਼ੇ ਦੇ ਜਿਹੜੇ ਵਪਾਰੀ ਨੇ, ਉਹ ਸਾਰੇ ਹਫ਼ਤਾ ਲੈਂਦੇ ਨੇ, ਮਹੀਨਾ ਲੈਂਦੇ ਨੇ। ਤੁਸੀਂ ਬਿਜ਼ਨਸਮੈਨ ਹੋ, ਤੁਸੀਂ ਪੈਸੇ ਕਰਕੇ ਕੰਮ ਕਰਦੇ ਹੋ, ਤੇ ਜਦੋਂ ਪੈਸਾ ਆਉਂਦਾ ਉਦੋਂ ਬੰਦੇ ਨੂੰ ਅੰਨ੍ਹਾ ਕਰ ਦਿੰਦਾ। ਹੁਣ ਇਹਦਾ ਕੀ ਗਰੰਟੀ ਹੈ ਹੁਣ ਤਰਨਤਾਰਨ ਦੇ ਲੋਕਾਂ ਨੂੰ ਵੀ ਮਨਦੀਪ ਸਿੰਘ ਨੂੰ ਉਹ ਨਾ ਲੈ ਕੇ ਆਉਣਗੇ ਪੈਸੇ ਤੇ ਮਨਦੀਪ ਸਿੰਘ ਨਾ ਮੰਨੂਗਾ?
ਵੇਖੋ, ਇੱਕ ਪੈਸਾ, ਤੁਹਾਡੀ ਗੱਲ ਵੀ ਸਹੀ, ਪੈਸਾ ਇੱਕ ਬੜੀ ਕੁੱਤੀ ਸ਼ੈ ਵਾ, ਜਿਹਦੇ ਮੂੰਹ ਨੂੰ ਲੱਗ ਜੇ ਲੱਥਦਾ ਨਹੀਂ। ਪਰ ਮੇਰੇ ਮਨ 'ਚ ਹੈ ਨਹੀਂ ਕੋਈ ਲਾਲਚ, ਮੈਂ ਝੂਠ ਨਹੀਂ ਤੁਹਾਨੂੰ ਕਹਿਣਾ, ਦਿਲੋਂ ਕਹਿਣਾ ਪਿਆ। ਉਹਦਾ ਕਾਰਨ ਪਤਾ ਕੀ ਹੈ? ਮੈਂ ਭਾਜੀ ਬੜੀ ਉਹੋ ਜਿਹੀ ਫੈਮਿਲੀ ਤੋਂ ਉੱਠ ਕੇ ਆਇਆ, ਮੈਨੂੰ ਗੁਰੂ ਸਾਹਿਬ ਨੇ ਸਭ ਕੁਝ ਦਿੱਤਾ ਹੈ। ਮੇਰੀ ਇੰਨੀ ਛੋਟੀ ਜਿਹੀ ਉਮਰ, ਮੈਂ ਕਹਿੰਦਾ ਅਜੇ ਕੋਈ ਇੰਨੀ ਵੱਡੀ ਵੀ ਨਹੀਂ ਉਮਰ, ਛੋਟੀ ਜਿਹੀ ਉਮਰ 'ਚ ਮੈਨੂੰ ਸਾਰਾ ਕੁਝ ਦੇ ਦਿੱਤਾ। ਇੰਨਾ ਪਿਆਰ ਮਿਲਣ ਦੇ ਬਾਵਜੂਦ ਮੈਂ ਹਜੇ ਵੀ ਭੁੱਖ ਰੱਖਾਂ ਕਿ ਯਾਰ ਮੈਨੂੰ ਪੈਸਾ ਦਿਓਗੇ ਫਿਰ ਤੁਹਾਡੇ ਕੰਮ ਹੋਣੇ, ਇਹ ਤੇ ਜ਼ਿੰਦਗੀ 'ਚ ਨਹੀਂ ਸੋਚਿਆ ਤੇ ਨਾ ਕਦੇ ਮਨ 'ਚ ਲੈ ਕੇ ਆਣਾ ਪੈਸੇ ਬਾਰੇ।
ਵੈਸੇ ਵੀ ਬਾਈ ਪਤਾ ਨਹੀਂ ਜਿਹੜੇ ਪਾਵਰ 'ਚ ਬੰਦੇ ਆ ਜਾਂਦੇ ਉਹਨਾਂ ਨੂੰ ਕਿਉਂ ਨਹੀਂ ਇਹ ਖਿਆਲ ਆਉਂਦਾ। ਉਹ ਪਾਕਿਸਤਾਨੀ ਪੰਜਾਬ ਦੀ ਮਰੀਅਮ ਨਵਾਜ਼ ਹੈ, ਉਹ ਚਾਹੇ ਕੁਛ ਵੀ ਉਹ ਲੋਕਾਂ ਦੇ ਵਿੱਚ ਵਿਚਰਦੀ ਇੰਨਾ ਜ਼ਿਆਦਾ, ਜਾਂਦੀ ਤੁਰਦੀ ਫਿਰਦੀ, ਬਸ ਲੋਕ ਇੰਨਾ ਕੁਛ ਨਹੀਂ ਜ਼ਿਆਦਾ ਮੰਗਦੇ ਹੁੰਦੇ। ਲੋਕਾਂ ਨੂੰ ਇਹ ਨਹੀਂ ਹੁੰਦਾ ਵੀ ਸਾਡੇ ਹਲਕੇ ਚਲੋ ਠੀਕ ਹੈ ਵੀ ਜਿਹੜੀਆਂ ਚੀਜ਼ਾਂ ਲੈ ਕੇ ਆਉਣੀਆਂ ਲੈ ਕੇ ਆਓ, ਬਸ ਲੋਕਾਂ ਨੂੰ ਉਹਨਾਂ ਦੇ ਦੁੱਖ ਸੁੱਖ 'ਚ ਜਾਂਦੇ ਰਹੋ, ਉਹਨਾਂ ਨੂੰ ਜਾ ਕੇ ਹੌਸਲੇ ਦਿੰਦੇ ਰਹੋ, ਉਹਨਾਂ ਦੇ ਪੁੱਤਰਾਂ ਨੂੰ ਸੰਭਾਲਦੇ ਰਹੋ, ਬਸ ਇੰਨੇ ਕੁ ਨਾਲ ਹੀ ਲੋਕ ਖੁਸ਼ ਹੋ ਜਾਂਦੇ ਆ। ਆਪਣੇ ਪੰਜਾਬ ਦੇ ਲੋਕਾਂ ਦੀ ਬਹੁਤੀਆਂ ਮੰਗਾਂ ਨਹੀਂ ਹੁੰਦੀਆਂ। ਸੋ ਇੱਕ ਜਾਂਦੇ ਜਾਂਦੇ ਇੱਕ ਕੰਮ ਦੱਸ ਜੋ ਤਰਨਤਾਰਨ ਦੇ ਵਿੱਚ ਜਿਹੜਾ ਬਹੁਤ ਵੱਡਾ ਪਲਾਨ ਕੀਤਾ, ਜਿਹਦੇ ਨਾਲ ਤੁਹਾਨੂੰ ਲੱਗਦਾ ਵੀ ਹਿੰਦੂ ਵਰਗ, ਸਿੱਖ ਵਰਗ ਸਾਰੇ ਖੁਸ਼ ਹੋ ਜਾਣਗੇ, ਜਿਹੜਾ ਤੁਸੀਂ ਲੈ ਕੇ ਆਓਗੇ ਇੱਥੇ ਪ੍ਰੋਜੈਕਟ।
ਦੇਖੋ, ਸਭ ਤੋਂ ਵੱਡਾ ਤੇ ਕਹਿ ਲਓ ਕਿ ਮੈਂ ਐਵੇਂ ਤੁਹਾਨੂੰ ਝੂਠੇ ਵਾਅਦੇ ਕਰ ਜਾਂ ਕਿ ਮੈਂ ਆਉਂਦੇ ਸਾਲ ਜਦੋਂ MLA ਬਣ ਜਾਣਾ, ਮੈਂ ਤੁਹਾਨੂੰ ਸਾਰਾ ਕੁਝ ਦੇ ਦੇਣਾ, ਹਨਾ? ਇਹੋ ਜਿਹਾ ਕੁਝ ਵੀ ਨਹੀਂ ਹੋਣਾ। ਮੈਂ ਝੂਠ ਬੋਲ ਕੇ ਕਦੀ ਰਾਜਨੀਤੀ, ਹਾਂ, ਇਹ ਜ਼ਰੂਰ ਕਹਿਣਾ ਮੈਂ ਤੁਹਾਡੇ ਸੁੱਖ ਦੁੱਖ ਦੇ ਵਿੱਚ ਹਾਜ਼ਰ ਹਾਂ। ਕੋਈ ਤੁਹਾਡੇ ਨਾਲ ਧੱਕੇਸ਼ਾਹੀ ਨਹੀਂ ਕਰ ਸਕਦਾ, ਕੋਈ ਕਿਸੇ ਤੇ ਨਜਾਇਜ਼ ਪਰਚੇ ਨਹੀਂ ਪਾ ਸਕਦਾ, ਤੇ ਨਸ਼ਾ ਦੇ ਵੇਚਣ ਦੀ ਗੱਲ ਦੂਰ ਦੀ, ਨਸ਼ਾ ਵਿਕਣਾ ਵੀ ਬੰਦ ਕਰਾ ਦਾਂਗਾ ਭਾਜੀ। ਹੋਰ ਦੱਸੋ, ਤਰਨਤਾਰਨ ਹਲਕੇ ਦੀ ਮੈਂ ਗਰੰਟੀ ਲੈਂਦਾ, ਕਿਉਂਕਿ ਇੱਥੋਂ ਦਾ ਜਿੱਤਣਾ ਵਾ ਤੇ ਇੱਥੇ ਗਰੰਟੀ ਲੈ ਸਕਦਾ ਮੈਂ, ਬਾਕੀ ਹਲਕਿਆਂ ਦੀ ਨਹੀਂ ਲੈ ਸਕਦਾ, ਹਨਾ? ਬਾਕੀ ਕੋਸ਼ਿਸ਼ ਮੇਰੀ ਜ਼ਰੂਰ ਰਹੇਗੀ, ਇਹ ਨਹੀਂ ਕਿ ਮੈਂ ਆ ਕੇ ਝੂਠੇ ਵਾਅਦੇ ਕਰਦਾ ਪਹਿਲੇ ਹੀ।
ਗੈਂਗਸਟਰਾਂ ਦਾ ਵੀ ਤੁਹਾਡੇ ਇੱਥੇ ਬਹੁਤ ਦਬਦਬਾ ਹੈ ਤੇ ਮੈਂ ਸੁਣਿਆ ਕੁਝ ਗੈਂਗਸਟਰ ਬਾਹਰੋਂ ਫੋਨ ਵੀ ਕਰ ਰਹੇ ਆ ਤੁਹਾਡੇ ਖਿਲਾਫ ਵੀ ਮਨਦੀਪ ਦੀ ਜਿਹੜੀ ਬਣ ਰਹੀ ਹੈ ਲਹਿਰ, ਉਹਨੂੰ ਦਬਾਉਣ ਵਾਸਤੇ ਕਹਿ ਰਹੇ ਵੀ ਅਕਾਲੀ ਦਲ ਨੂੰ ਵੋਟਾਂ ਪਾਓ, ਆਮ ਆਦਮੀ ਪਾਰਟੀ ਨੂੰ, ਸੌਰੀ।
ਮੈਂ ਦੇਖੋ, ਮੈਂ ਇੱਕ ਗੱਲ ਕਹਾਂ ਤੁਹਾਨੂੰ, ਚਲੋ ਗੈਂਗਸਟਰ ਲਫ਼ਜ਼ ਤੁਸੀਂ ਵਰਤ ਸਕਦੇ ਹੋ, ਮੈਂ ਨਹੀਂ ਵਰਤਦਾ। ਉਹਦਾ ਕਾਰਨ ਕੀ ਹੈ? ਗੈਂਗਸਟਰ ਕਿਹਨੇ ਬਣਾਏ? ਪਹਿਲੀਆਂ ਸਰਕਾਰਾਂ ਨੇ ਬਣਾਏ। ਕੋਈ ਢਿੱਡੋਂ ਮਾਂ ਦੇ ਗੈਂਗਸਟਰ ਕਦੀ ਨਹੀਂ ਜੰਮਦਾ, ਹਨਾ? ਚਲੋ ਅੱਜ ਮੈਨੂੰ ਕਿਸੇ ਨੇ ਫੋਨ ਕੀਤਾ, ਮੈਂ ਨਹੀਂ ਜਾਣਦਾ ਕੌਣ ਹੈ ਤੇ ਕੌਣ ਨਹੀਂ, ਹਨਾ? ਪਰ ਕਿਤੇ ਨਾ ਕਿਤੇ ਮੈਂ ਕਹਿੰਦਾ ਕਿ ਯਾਰ ਜਿਹੜੇ ਵੀ ਵੀਰ ਭਰਾ ਇਸ ਕੰਮ ਚੋਂ ਨਿਕਲ ਗਏ ਨੇਗੇ, ਹਨਾ, ਪਰ ਉਹ ਕਿਉਂ ਨਿਕਲੇ, ਉਹਦੇ ਪਿੱਛੇ ਕਾਰਨ ਵੇਖੀਏ। ਉਹ ਯੂਨੀਵਰਸਿਟੀਆਂ ਵਿੱਚ ਸਟੱਡੀ ਕਰਦੇ ਰਹੇ ਪਹਿਲਾਂ, ਫਿਰ ਉਹਨਾਂ ਤੇ ਨਜਾਇਜ਼ ਪਰਚੇ ਪਾਏ। ਕਿਉਂ ਪਾਏ? ਕਿ ਉਹਨਾਂ ਨੇ ਸਰਕਾਰਾਂ ਨੇ ਆਪਣਾ ਕੰਮ ਲੈ ਲਿਆ, ਉਹਨਾਂ ਦੀ ਬਾਤ ਨਹੀਂ ਲਈ, ਬਾਅਦ ਚ ਉਹਨਾਂ ਨੂੰ ਪਿੱਛੇ ਕਰਤਾ। ਤੇ ਫਿਰ ਕਿਤੇ ਨਾ ਕਿਤੇ ਭਾਜੀ ਉਹਨਾਂ ਨੂੰ ਦਰਦ ਹੁੰਦਾ ਇਸ ਚੀਜ਼ ਦਾ, ਯਾਰ ਸਾਡੇ ਨਾਲ ਅਸੀਂ ਇਹਦੇ ਕੰਮ ਆਏ ਆ ਤੇ ਸਾਡੇ ਤੇ ਪਰਚੇ ਕਰਦੇ, ਬਾਅਦ 'ਚ ਸਾਡੀ ਬਾਤ ਨਹੀਂ ਪੁੱਛੀ, ਫਿਰ ਉਹਦੇ ਪਿੱਛੇ ਗੈਂਗਸਟਰ ਲਾ ਜਾਂਦਾ। ਮੈਂ ਜ਼ਿੰਦਗੀ ਗੈਂਗਸਟਰ ਨਹੀਂ ਕਹਾਂਗਾ। ਹਾਂ, ਕੁਛ ਬੰਦੇ ਹੋਣਗੇ ਜਿਹੜੇ ਗਲਤ ਵਿੱਚ ਹੋਣਗੇ, ਜਿਹੜੇ ਕਿ ਇਸ ਤਰ੍ਹਾਂ ਦੇ ਕੰਮ ਕਰਦੇ, ਹਨਾ।
ਤੁਹਾਨੂੰ ਧਮਕੀ ਆਈ ਹੈ ਕੋਈ, ਮਤਲਬ ਵੀ ਘਰੇ ਬੈਠ ਜਾ ਨਹੀਂ ਤਾਂ ਐਂ ਕਰ ਦਿਆਂਗੇ?
ਮੈਨੂੰ ਆਈ ਹੈ ਧਮਕੀ, ਮੈਂ ਉਹ ਕਹਾਂ ਆਈ ਮੈਨੂੰ ਸਾਫ਼ ਕਹਿੰਦੇ ਕਿ ਯਾਰ ਤੂੰ ਘਰੇ ਬਹਿ ਜਾ ਕੇ ਆਪਣੇ, ਹਨਾ, ਤੂੰ ਆਪਣੇ ਬੱਚੇ ਬੁੱਚੇ ਵੇਚ, ਜੇ ਕੋਈ ਤੁਹਾਨੂੰ ਪੈਸੇ ਦਾ ਹੈਗਾ ਸਾਡੇ ਕੋਲ ਪੈਸੇ ਲੈ ਲਾ, ਹਨਾ, ਜੇ ਤੂੰ ਨਹੀਂ ਹਟਣਾ ਫਿਰ ਤੇ ਐਂਡ ਗੋਲੀ ਹੈ।
ਪਰਿਵਾਰ ਰੋਕਦੇ ਨਹੀਂ? ਪਰਿਵਾਰ ਨਹੀਂ ਰੋਕਦਾ ਵੀ ਕੀ ਲੈਣਾ ਨਾ ਕੰਮਾਂ?
ਪਰਿਵਾਰ ਚੜ੍ਹਦੀ ਕਲਾ 'ਚ, ਪਰਿਵਾਰ ਕਹਿੰਦਾ ਚੱਕਰ ਹੀ ਕੋਈ ਨਹੀਂ। ਅਸਲ 'ਚ ਗੱਲ ਪਤਾ ਕੀ, ਸੰਦੀਪ ਸਿੰਘ ਅੰਦਰੋਂ ਫਿਰ ਪਤਾ ਕਹਿੰਦਾ ਯਾਰ ਤੂੰ ਪਿੱਛੇ ਨਹੀਂ ਹਟਣਾ, ਤੂੰ ਪੈਰ ਅੱਗੇ ਪੁੱਟ ਲੈਣਾ, ਤੂੰ ਪਿੱਛੇ ਨਹੀਂ ਹਟਣਾ, ਕੋਈ ਨੀ ਤੈਨੂੰ ਜੇ ਗੋਲੀ ਮਾਰਦੇ ਕੋਈ ਨਹੀਂ ਮਾਰਦੇ ਯਾਰ, ਤੂੰ ਪੰਥ ਵਾਸਤੇ ਚੱਲਣਾ ਨਾ, ਕੋਈ ਨਿੱਜੀ ਕਾਰਜਾਂ ਵਾਸਤੇ ਆਪਣੇ ਤੂੰ ਨਹੀਂ ਚੱਲਾ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰ ਲਾਲ ਸ਼ਹੀਦ ਕੀਤੇ ਸੀ। ਕਹਿੰਦਾ ਕੋਈ ਗੱਲ ਨਹੀਂ, ਮੈਂ ਜੇਲ੍ਹ 'ਚ ਆ, ਤੈਨੂੰ ਗੋਲੀ ਵੱਜੇ ਕੋਈ ਚੱਕਰ ਨਹੀਂ, ਪਿੱਛੇ ਇੱਕ ਭਰਾ ਬੈਠਾ ਆਪੇ ਪਰਿਵਾਰ ਸਾਂਭ ਲਏਗਾ। ਜੇ ਤੈਨੂੰ ਗੋਲੀ ਵੱਜਦੀ ਵੀ ਹੈ ਨਾ, ਪੰਥ ਆਪੇ ਜਵਾਬ ਦੇਗਾ ਉਹਦਾ, ਤੂੰ ਕੁਛ ਨਹੀਂ ਕਹਿਣਾ ਕਿਸੇ ਨੂੰ, ਤੂੰ ਬਸ ਹੱਥ ਜੋੜ ਕੇ ਸੇਵਾ ਕਰ ਸੰਗਤਾਂ ਦੀ ਬਸ।
ਸੋ ਬਹੁਤ ਸ਼ੁਕਰੀਆ ਬਈ ਸਮਾਂ ਦੇਣ ਦੇ ਲਈ, ਪਰਮਾਤਮਾ ਕਰੇ ਤੁਹਾਡੀ ਤਰੱਕੀ ਹੋਵੇ ਔਰ ਜੇ ਤੁਸੀਂ MLA ਬਣਦੇ ਹੋ ਤਾਂ ਉਮੀਦ ਤਾਂ ਫਿਰ ਇਹੀ ਹੈ ਤੇ ਵੀ ਮੈਂ ਕਹਿੰਦਾ ਵੀ ਇਸੇ ਸੋਫੇ ਤੇ ਦੁਬਾਰਾ ਬੈਠੀਏ ਤੇ ਤੁਹਾਡੇ ਵਿਕਾਸ ਦੀਆਂ ਗੱਲਾਂ ਕਰੀਏ ਜਿਹੜੇ ਤੁਸੀਂ ਵਿਕਾਸ ਕੀਤੇ ਹੋਣਗੇ। ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸਨ ਤਰਨਤਾਰਨ ਤੋਂ ਵਾਰਿਸ ਪੰਜਾਬ ਦੇ ਅਤੇ ਹੋਰ ਪੰਥਕ ਪਾਰਟੀਆਂ ਦੇ ਸਾਂਝੇ ਉਮੀਦਵਾਰ ਮਨਦੀਪ ਸਿੰਘ ਔਰ ਇਹਨਾਂ ਦਾ ਕਹਿਣਾ ਕਿ ਮੁਕਾਬਲਾ ਮੇਰਾ ਕਿਸੇ ਨਾਲ ਨਹੀਂ, ਦੂਜੇ ਤੀਜੇ ਦੇ ਮੁਕਾਬਲੇ ਹੈਗੇ ਨੇ ਤੇ ਹਰ ਕੋਈ ਇਦਾਂ ਹੀ ਕਹਿੰਦਾ ਵੈਸੇ, ਪਰ ਇਹ ਜ਼ਰੂਰ ਹੈਗਾ ਵੀ ਜੋ ਸੁਣਨ ਦੇ ਵਿੱਚ ਆਉਂਦਾ ਉਹ ਇਹੀ ਹੈ ਕਿ ਜਿਹੜੀ ਮੁੱਖ ਧਿਰ ਹੁੰਦੀ ਹੈ, ਜਿਵੇਂ ਇਸ ਟਾਈਮ ਸੱਤਾਧਾਰੀ ਸਰਕਾਰ ਆ, ਉਹਨਾਂ ਦਾ ਬੰਦਾ ਤਾਂ ਮੁਕਾਬਲੇ 'ਚ ਹੁੰਦਾ ਹੀ ਹੈ, ਉਹਨੂੰ ਮੁਕਾਬਲਾ ਦੇਣ ਵਾਲਾ ਤਕੜਾ ਕਹਿਲਾਉਂਦਾ। ਸੋ ਇਹਨਾਂ ਨੂੰ ਉਹ ਮੁਕਾਬਲਾ ਇਹ ਜ਼ਰੂਰ ਦੇ ਰਹੇ ਨੇ ਔਰ ਦੇਖਦੇ ਹਾਂ ਤਰਨਤਾਰਨ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਕੀ ਬਣਦਾ।